ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel ਦੇ ਵੱਲੋਂ ਇੱਕ ਪ੍ਰੋਗਰਾਮ ਦਾ ਆਗਾਜ਼ ਕੀਤਾ ਗਿਆ ਹੈ। ਉਸ ਪ੍ਰੋਗਰਾਮ ਦਾ ਸਿੱਧੇ ਦਾ ਸਿੱਧਾ ਸੰਬੰਧ ਐਜੂਕੇਸ਼ਨ ਦੇ ਨਾਲ ਹੈ। ਉਸ ਪ੍ਰੋਗਰਾਮ ਦਾ ਸੰਬੰਧ ਸਿੱਧੇ ਦਾ ਸਿੱਧਾ ਸਾਡੇ ਬੱਚਿਆਂ ਦੇ ਭਵਿੱਖ ਦੇ ਨਾਲ ਹੈ, ਕਿਉਂਕਿ ਹਰ ਇੱਕ ਮਾਤਾ ਪਿਤਾ ਜਦੋਂ ਬੱਚੇ ਨੂੰ ਸਕੂਲ ਪਾਉਂਦੇ ਨੇ, ਉਸੇ ਦਿਨ ਤੋਂ ਹੀ ਬਹੁਤ ਸਾਰੀਆਂ ਮਤਲਬ ਦਿਲ ਦੇ ਵਿੱਚ ਜਿਹੜੀਆਂ ਖੁਆਇਸ਼ਾਂ ਨੇ ਮਾਤਾ ਪਿਤਾ ਦੇ ਜ਼ਿਹਨ ਵਿੱਚ ਹੁੰਦੀਆਂ ਨੇ ਕਿ ਬੱਚਾ ਪੜ੍ਹੇਗਾ, ਨੌਕਰੀ ਪ੍ਰਾਪਤ ਕਰੇਗਾ, ਆਪਣੇ ਪੈਰਾਂ ਤੇ ਖੜਾ ਹੋਏਗਾ ਔਰ ਬੁਢਾਪੇ ਵਿੱਚ ਸਾਡਾ ਸਹਾਰਾ ਬਣੇਗਾ। ਲੇਕਿਨ ਦੋਸਤੋ, ਖੈਰ ਇਹ ਤਾਂ ਇੱਕ ਅਲੱਗ ਵਿਸ਼ਾ ਹੈ ਕਿ ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਪੜ੍ਹੇ ਲਿਖੇ ਨੇ, ਪਰ ਜਿਨ੍ਹਾਂ ਨੇ ਦਸਤਕਾਰੀ ਤੇ ਸ਼ਿਲਪਕਾਰੀ, ਜਿਨ੍ਹਾਂ ਨੇ ITI ਕਰ ਕਰਕੇ ਮਤਲਬ ਕਿਸੇ ਨਾ ਕਿਸੇ ਟ੍ਰੇਡ ਦਾ ਹਿੱਸਾ ਬਣ ਕੇ ਉਹਨਾਂ ਨੇ ਹੱਥੀਂ ਕੰਮ ਕਰਨ ਦੀ ਇੱਕ ਟ੍ਰੇਨਿੰਗ ਲਿੱਤੀ ਹੈ, ਉਹ ਬੰਦਾ ਜ਼ਿੰਦਗੀ 'ਚ ਕਦੇ ਵੀ ਮਾਰ ਨਹੀਂ ਖਾ ਸਕਦਾ। ਤੁਸੀਂ ਦੇਖੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਸਾਰੇ ਨੌਜਵਾਨ ਗਏ ਨੇ ਜਿਹੜੇ ਤਾਂ ਪੜ੍ਹੇ ਲਿਖੇ ਨੇ, ਉਹ ਚਾਹੁੰਦੇ ਨੇ ਕਿ ਸਾਨੂੰ ਉਸ ਤਰ੍ਹਾਂ ਦਾ ਕੰਮ ਮਿਲੇ, ਉਸ ਤਰ੍ਹਾਂ ਦਾ ਸ਼ਾਇਦ ਉੱਥੇ ਜਾਂਦਿਆਂ ਕੰਮ ਨਹੀਂ ਮਿਲਦਾ। ਉਹਨਾਂ ਨੂੰ ਲੇਬਰ ਕਰਨੀ ਪੈਂਦੀ ਹੈ, ਉਹਨਾਂ ਨੂੰ ਟੈਕਨੀਕਲੀ ਕੁਛ ਨਾ ਕੁਛ ਲੈਣਾ ਪੈਂਦਾ ਹੈ, ਜਿਸ ਦੇ ਕਰਕੇ ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਹੈ। ਔਰ ਜਿਨ੍ਹਾਂ ਨੇ ਆਲਰੇਡੀ ITI ਤੋਂ ਟ੍ਰੇਨਿੰਗ ਕੀਤੀ ਹੁੰਦੀ ਹੈ, ਉਹ ਜ਼ਿੰਦਗੀ ਦੇ ਵਿੱਚ ਦੋਸਤੋ ਮੈਂ ਕੜਵਾ ਸੱਚ ਕਹਿਣ ਲੱਗਾ, ਕਦੇ ਵੀ ਮਾਰ ਨਹੀਂ ਖਾਂਦੇ, ਕਿਉਂਕਿ ਟੀਚਰਾਂ ਨੇ ਉਹਨਾਂ ਨੂੰ ਬਹੁਤ ਸ਼ਿੱਦਤ ਦੇ ਨਾਲ ਟ੍ਰੇਨਿੰਗ ਜਿਹੜੀ ਆ ਦਿੱਤੀ ਹੁੰਦੀ ਹੈ। ਅੱਜ ITI ਜਿਹੜੀ ਕਿ ਪਟਿਆਲੇ ਦੇ ਵਿੱਚ ਹੈ, ਔਰ ਮੈਂ ਦੱਸ ਦਿਆਂ ਕਿ ਇਹ ITI ਜਿਹੜੀ ਹੈ ਨਾਭਾ ਰੋਡ ਦੇ ਉੱਪਰ ਹੈ, PRTC ਦੀ ਵਰਕਸ਼ਾਪ ਦੇ ਬਿਲਕੁਲ ਬੈਕ ਸਾਈਡ ਤੇ ਹੈ। ਔਰ ਕਈ ਵਾਰ ਇੱਥੋਂ ਦੀ ਗੁਜ਼ਰਦੇ ਆਪਾਂ ਜ਼ਿਆਦਾ ਕਰਕੇ ਇੱਧਰ ਨਹੀਂ ਦੇਖਦੇ, ਬੱਚੇ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਮਾਤਾ ਪਿਤਾ ਜਿਹੜੇ ਆਉਂਦੇ ਜਾਂਦੇ ਨੇ। ਅੱਜ ਇਸ ITI ਦੇ ਵਿੱਚ ਕਿੰਨੇ ਟ੍ਰੇਡਸ ਨੇ ਔਰ ਇੱਕ ਟ੍ਰੇਡ ਦੇ ਵਿੱਚ ਕਿੰਨੀਆਂ ਕਿੰਨੀਆਂ ਸੀਟਸ ਨੇ, ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਕਤ ਮੇਰੇ ਨਾਲ ਟ੍ਰੇਡਿੰਗ ਆਫੀਸਰ ਸਰਦਾਰ ਮੰਗਤ ਸਿੰਘ ਧੀਮਾਨ ਸਾਹਿਬ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਪੂਰੀ ਡਿਟੇਲ ਵਿੱਚ ਉਹਨਾਂ ਨਾਲ ਗੱਲ ਦੀ ਜਿਹੜੀ ਹੈ ਆਪਾਂ ਵਿਚਾਰ ਕਰਨ ਜਾ ਰਹੇ ਹਾਂ। ਧੀਮਾਨ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ? ਹੋਰ ਬਹੁਤ ਵਧੀਆ ਜੀ, ਠੀਕ ਠਾਕ।
ਬਿਲਕੁਲ ਸਰ, ਤੁਸੀਂ ਦੱਸੋ ਠੀਕ ਹੋ? ਕਿੰਨੇ ਸਾਲਾਂ ਤੋਂ ਇਸ ਕਾਲਜ ਦੇ ਵਿੱਚ ਹੋ ਸਰ?
ਸਰ ਮੈਨੂੰ ਲਗਭਗ ਇੱਥੇ ਤਾਂ ਮੈਨੂੰ 1 ਸਾਲ ਹੋ ਗਿਆ ਜੀ ਆਏ ਨੂੰ।
ਜੀ।
ਪਹਿਲਾਂ ਮੇਰੀ ਪੋਸਟਿੰਗ ਹੈਗੀ ਸੀ ਸੁਨਾਮ ITI ਦੇ ਵਿੱਚ।
ਅੱਛਾ, ਸੁਨਾਮ ਤੋਂ ਆਏ ਹੋ।
ਹਾਂਜੀ, ਉੱਥੇ ਮੈਂ ਪ੍ਰਮੋਟ ਹੋ ਕੇ ਆਇਆ ਜੀ।
ਜੀ ਜੀ।
ਪਹਿਲਾਂ ਉੱਥੇ ਇੰਸਟ੍ਰਕਟਰ ਸੀਗੇ, ਇੱਥੇ ਟ੍ਰੇਨਿੰਗ ਅਫਸਰ ਬਣ ਕੇ ਆਇਆ।
ਓਕੇ।
ਵੈਸੇ ਮੇਰੀ ਜੁਆਇਨਿੰਗ ਹੈਗੀ ਆ 2007 ਦੀ ITI Rajpura ਦੀ।
ਅੱਛਾ, Okay okay okay.
ਅਤੇ ਇੱਦਾਂ ਕਰਕੇ ਫਿਰ ਪਹਿਲਾਂ ਉੱਥੇ ਚਲੇ ਗਏ, ਫਿਰ ਪ੍ਰਮੋਟ ਹੋ ਕੇ ਇੱਥੇ ਆ ਗਏ।
ਬਿਲਕੁਲ, ਉਸ ਤੋਂ ਬਾਅਦ ਤੁਸੀਂ ਇੱਥੇ ਪ੍ਰਮੋਟ ਹੋ ਗਏ।
ਹਾਂਜੀ
ਅੱਛਾ ਧੀਮਾਨ ਸਾਹਿਬ, ਇੱਥੇ ਮਤਲਬ ITI ਜਿਹੜੀ ਹੈ ਇਸ ਦੇ ਵਿੱਚ ਕਿੰਨੇ ਕੁ ਟ੍ਰੇਡਸ ਨੇ ਜਿਹੜੇ ਕਿ ਬੱਚੇ ਉਹ ਟ੍ਰੇਡਸ ਦੇ ਕਿ ਕਿਸ ਤਰ੍ਹਾਂ ਫਾਇਦਾ ਲੈਂਦੇ ਨੇ, ਟੋਟਲ ਟ੍ਰੇਡਸ ਕਿਹੜੇ ਨੇ ਔਰ ਕਿਹੜੇ ਕਿਹੜੇ ਟ੍ਰੇਡ ਹੁਣ ਤੁਸੀਂ ਸ਼ੁਰੂ ਕੀਤੇ ਨੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਵੀ ਜਿਹੜੀ ਸਾਡੀ ਪਟਿਆਲਾ ITI ਹੈ, ਇਹ ਪਟਿਆਲੇ ਜ਼ਿਲ੍ਹੇ ਦੀ, ਸਾਰੇ ਜ਼ਿਲ੍ਹੇ ਦੀ ਨੋਡਲ ITI ਹੈ।
ਜੀ, ਓਕੇ, ਮੇਨ,
ਮੇਨ। ਠੀਕ ਹੈ। ਸਾਡੇ ਅੰਡਰ ਕਾਫੀ ਸਰਕਾਰੀ ITI ਸਾਰੀਆਂ ਪ੍ਰਾਈਵੇਟ ਆਈਆਂ, ਲਗਭਗ 30-35 ITI ਸਾਡੇ ਅੰਡਰ ਨੇ ਸਾਰੇ ਜ਼ਿਲ੍ਹੇ ਪਟਿਆਲੇ ਦੀਆਂ।
ਜੀ, ਕਿਆ ਬਾਤ, ਮਤਲਬ ਹੈੱਡ ਇਹਨੂੰ ਕਹਿ ਸਕਦੇ ਆਪਾਂ।
ਹੈੱਡ ਹੈ ਜੀ ਸਾਡੀ, ਸਾਡੇ ਅੰਡਰ ਹੀ ਸਾਰੀਆਂ।
ਕਿਆ ਬਾਤ ਹੈ
ਸਾਡੇ ਕੋਲ ਜਿਹੜੇ ਪੇਪਰ ਹੁੰਦੇ ਨੇ ਸਾਰੀਆਂ ITI ਦੇ ਸਾਡੇ ਕੋਲ ਹੀ ਹੁੰਦੇ ਨੇ।
ਜੀ।
ਠੀਕ ਹੈ। ਅਸੀਂ ਉੱਥੋਂ ਇੱਥੋਂ ਡਿਸਟਰੀਬਿਊਟ ਸਾਰਿਆਂ ਨੂੰ ਉਹ ਕਰਦੇ ਹਾਂ, ਜੋ ਵੀ ਆਪਣੀ ਲਗਾਉਣੀ ਹੁੰਦੀ ਹੈ ਸਾਡੀ ਡਿਊਟੀ ਵਗੈਰਾ, ਉਹ ਅਸੀਂ ਉਹ ਕਰਦੇ ਹਾਂ ਸਾਰਾ ਕੁਝ।
ਜੀ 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 ਜੀ।
ਤੇ ਰਹੀ ਗੱਲ ਸਾਡੀਆਂ ਟ੍ਰੇਡਾਂ ਦੀ, ਸਾਡੇ ਕੋਲੇ ਕਾਫੀ ਟ੍ਰੇਡਾਂ ਕੁਝ ਪਹਿਲਾਂ ਚੱਲ ਰਹੀਆਂ ਨੇ, ਜਿਹੜੀਆਂ ਜਿਹੜੀਆਂ ਪ੍ਰਚਲਿਤ ਜਿਹੀਆਂ ਟ੍ਰੇਡਾਂ ਨੇ, ਮਕੈਨੀਕਲ ਦੀਆਂ ਹੋ ਗਈਆਂ, ਆਟੋ
ਹੂੰ ਜੀ, ਹੂੰ
ਇਲੈਕਟ੍ਰੀਕਲ ਹੋ ਗਈ ਤੇ ਇਲੈਕਟ੍ਰੀਸ਼ੀਅਨ ਟ੍ਰੇਡ ਹੋ ਗਈ, ਤੇ ਆਟੋ ਇਲੈਕਟ੍ਰੀਸ਼ੀਅਨ ਸਾਰਾ ਵਿੰਗ ਹੋ ਗਿਆ, ਡੀਜ਼ਲ ਮਕੈਨਿਕ ਹੋ ਗਿਆ, ਮੋਟਰ ਮਕੈਨਿਕ ਹੋ ਗਿਆ ਉਹਦੇ ਵਿੱਚ, ਤੇ ਸਾਡੀਆਂ ਮਕੈਨੀਕਲ ਫਿਟਰ, ਮਸ਼ੀਨ ਟਰਨਰ ਵਗੈਰਾ, ਤੇ ਸਟੈਨੋ ਇੰਗਲਿਸ਼, ਤੇ ਉਧਰ ਪਲੰਬਰ, ਵੈਲਡਰ, ਸਾਰੀਆਂ ਟ੍ਰੇਡਾਂ ਹੈਗੀਆਂ ਸਾਡੇ ਕੋਲ, ਜਿਨ੍ਹਾਂ ਦੀ ਕਿ ਡਿਮਾਂਡ ਫੋਰਨ ਦੇ ਵਿੱਚ ਵੀ ਸਾਡੇ ਕੋਲ ਹੈਗੀ ਹੈ।
ਜੀ ਜੀ, ਅੱਛਾ ਜੀ, ਕਿਆ ਬਾਤ, ਬਿਲਕੁਲ ਬਿਲਕੁਲ ਬਿਲਕੁਲ,
ਠੀਕ ਹੈ ਜੀ। ਜਿਹੜਾ ਬੰਦਾ ਸਾਡੇ ਕੋਲ IT ਕਰ ਜੂਗਾ ਇੱਕ ਵਾਰੀ, ਸਭ ਤੋਂ ਪਹਿਲਾਂ ਤਾਂ ਉਹਦੀ ਜਿਹੜੀ ਪਲੇਸਮੈਂਟ ਹੈ ਉਹਨੂੰ ਅਸੀਂ ਇੱਥੇ ਹੀ ਕਰਵਾ ਦਾਂਗੇ, ਉਹਦੀ ਟ੍ਰੇਨਿੰਗ ਦੇ ਦੌਰਾਨ ਹੀ ਕਰਾ ਦਾਂਗੇ।
ਵਾਹ
ਲਾਸਟ ਜਿਹੜੇ ਸਾਡੇ ਕੋਲੇ 2 ਮਹੀਨੇ ਜਾਂ 3 ਮਹੀਨੇ ਹੋਣਗੇ, ਸਾਡੇ ਨਾਲ ਕੰਪਨੀਆਂ ਦੇ ਟਾਈ ਅਪ ਕਾਫੀ ਨੇ ਤੇ ਉਹਨਾਂ ਤੋਂ ਅਸੀਂ ਰਿਕੁਆਇਰਮੈਂਟ ਲੈ ਲੈਂਦੇ ਹਾਂ।
ਜੀ,
ਸਾਡੇ ਪਲੇਸਮੈਂਟ ਸੈੱਲ ਬਣਿਆ ਹੋਇਆ, ਉਹਦੇ ਵਿੱਚ ਮੈਂ ਵੀ ਇਨਵੋਲਵ ਹਾਂ ਵਿੱਚ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ, ਹੂੰ
ਸਾਡੇ ਗੁਰਪ੍ਰੀਤ ਸਰ ਨੇ, ਉਹ ਵੀ ਹੈਗੇ ਨੇ ਕੋਆਰਡੀਨੇਟਰ ਸਾਡੇ, ਤੇ ਉਹਨਾਂ ਨੂੰ ਮਤਲਬ ਕਿ ਅਸੀਂ ਪਹਿਲਾਂ ਕੰਪਨੀਆਂ ਦੇ ਵਿੱਚ ਜਾਂਦੇ ਹਾਂ ਜਾਂ ਫੋਨ ਤੇ ਹੀ ਗੱਲ ਹੋ ਜਾਂਦੀ ਹੈ।
ਜੀ, ਜੀ,
ਸਾਡੇ MOU sign ਨੇ ਕਾਫੀ ਕੰਪਨੀਆਂ ਨਾਲ, ਉਹਨਾਂ ਤੋਂ ਅਸੀਂ ਫੋਨ ਕਰਕੇ ਮਤਲਬ ਕਿ ਪੁੱਛ ਲੈਂਦੇ ਤੁਹਾਨੂੰ ਕਿਹੜੀ ਕਿਹੜੀ ਟ੍ਰੇਡ ਦੀ ਰਿਕੁਆਇਰਮੈਂਟ ਹੈਗੀ ਆ।
ਹੂੰ। ਅੱਛਾ ਧੀਮਾਨ ਸਾਹਿਬ, ਜਿਹੜੇ ਬੱਚੇ ਫਿਰ ਆਉਂਦੇ ਨੇ ਤੁਹਾਡੇ ਕੋਲ ਮਤਲਬ ਐਡਮਿਸ਼ਨ ਲੈਣ ਵਾਸਤੇ, ਉਹਨਾਂ ਦੀ ਬੇਸਿਕ ਕੁਆਲੀਫਿਕੇਸ਼ਨ ਕਿੰਨੀ ਹੋਣੀ ਚਾਹੀਦੀ ਹੈ ਔਰ ਰਿਜ਼ਰਵ ਦੀਆਂ ਕਿੰਨੀਆਂ ਸੀਟਸ ਨੇ ਇੱਥੇ, ਔਰ ਉਹਦੇ ਬਾਰੇ ਵੀ ਸਾਨੂੰ ਦੱਸੋ ਕਿ ਜ਼ਿਆਦਾ ਬੱਚਿਆਂ ਦਾ ਇੰਟਰਸਟ ਕਿਹੜੀ ਸੀਟ ਤੇ ਜ਼ਿਆਦਾ ਆਉਂਦਾ ਹੈ ਸਰ?
ਸਰ, ਪਤਾ ਕੀ ਹੈ, ਜਿਹੜੀਆਂ ਇੱਥੇ ਆਪਣੇ ਕੋਲੇ ਬੱਚੇ ਆਉਂਦੇ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਕੁਝ ਟ੍ਰੇਡਾਂ ਵਾਸਤੇ, ਜਿਵੇਂ ਪਲੰਬਰ ਹੋ ਗਈ, ਕਾਰਪੈਂਟਰ ਹੋ ਗਈ, ਤੇ ਇਹਨਾਂ ਵਾਸਤੇ 8ਵੀਂ ਕਲਾਸ ਹੈਗੀ, ਸਿਰਫ 8ਵੀਂ।
ਹੂੰ ਅਰੇ ਵਾਹ
ਜੇ ਮਤਲਬ ਕਿ ਬੱਚੇ ਨੇ 10ਵੀਂ ਕੀਤੀ ਹੋਈ ਹੈ, 8ਵੀਂ ਤੋਂ ਬਾਅਦ 10ਵੀਂ ਕਰ ਹੀ ਲੈਂਦਾ ਅਗਲਾ, ਉਸ ਤੋਂ ਬਾਅਦ ਜਿਹੜੇ 10ਵੀਂ ਦੇ ਨੰਬਰ ਉਹਦੇ 3% ਨੰਬਰ ਐਕਸਟਰਾ ਲੱਗ ਜਾਣਗੇ।
ਜੀ ਜੀ, ਨੈਚੁਰਲੀ,
ਜੇ ਮੰਨ ਲਓ 8ਵੀਂ ਦੇ ਨੰਬਰ ਹੈਗੇ ਨੇ 70%, ਉਹ 73% ਹੋ ਜਾਣਗੇ ਤਾਂ ਮੈਰਿਟ ਦੇ ਉੱਪਰ ਆ ਜਾਊਗਾ।
ਕੀ ਬਾਤ, ਹਾਂ, 73 ਹੋ ਜਾਏ, ਕੀ ਬਾਤ ਹੈ ਸਰ
ਤੇ ਜੇ ਉਹਨੇ BA ਕੀਤੀ ਹੋਈ ਆ ਤਾਂ ਉਹਦੇ 5% ਲੱਗ ਜਾਣਗੇ, ਉਹ ਹੋਰ ਉੱਪਰ ਆ ਜਾਊਗਾ।
ਜੀ। ਮਤਲਬ ਪਲੱਸ 2 ਵਾਲਾ ਵੀ ਲੈ ਸਕਦਾ ਐਡਮਿਸ਼ਨ?
ਨਹੀਂ, ਮੈਂ ਉਹੀ ਦੱਸਦਾ ਤੁਹਾਨੂੰ, ਨਹੀਂ, ਬੇਸਿਕ ਸਾਡੀ ਮੇਨ ਸਾਰੀਆਂ ਟ੍ਰੇਡਾਂ ਦੇ ਵਿੱਚ 10ਵੀਂ ਹੈਗੀ, ਮੈਟ੍ਰਿਕ ਹਰੇਕ ਟ੍ਰੇਡਾਂ ਦੇ ਵਿੱਚ 10ਵੀਂ ਹੈ।
ਜੀ, ਅੱਛਾ, ਓਕੇ ਜੀ
ਜਿਹੜੀਆਂ ਸਾਡੀਆਂ ਇੱਕ ਦੋ ਟ੍ਰੇਡਾਂ ਨੇ ਉਹਨਾਂ ਵਾਸਤੇ 8ਵੀਂ ਹੈ। ਪਲੱਸ 2 ਵਾਲਾ ਤਾਂ ਹੈਗਾ ਹੀ ਹੈਗਾ, ਯਾਨੀ ਕਿ ਜਿਹੜੀ ਮੈਰਿਟ ਬਣਨੀ ਉਹ 10ਵੀਂ ਦੀ ਬਣਨੀ ਹੈ ਮੇਨ ਬੇਸਿਕ।
ਜੀ ਜੀ, ਉਹ ਨੈਚੁਰਲੀ ਉਹ ਤਾਂ ਹੈ। ਇਹਦਾ ਕੋਈ ਮਤਲਬ ਕੋਈ ਤਜਰਬਾ ਵੀ ਸ਼ੋਅ ਕਰਨਾ ਪੈਂਦਾ ਕਿ ਜਸਟ ਇਹ ਪਾਸ ਸਰਟੀਫਿਕੇਟ ਹੀ ਦੇਣਾ ਪੈਂਦਾ ਜਾਂ ਮੈਰਿਟ 'ਚ ਲਿਸਟ ਲੱਗਦੀ ਹੈ ਇਹਦੇ ਵਿੱਚ?
ਹਾਂ, ਉਹ ਅੱਜ ਕੱਲ੍ਹ ਸਿਸਟਮ ਪਹਿਲਾਂ ਤਾਂ ਹੈਗਾ ਸੀ ਮੈਨੂਅਲ ਸਿਸਟਮ, ਅੱਜ ਤੋਂ 10-12 ਸਾਲ ਪਹਿਲਾਂ।
ਜੀ, ਹੂੰ ਯੈਸ,
ਹੁਣ ਅੱਜ ਕੱਲ੍ਹ ਆਨਲਾਈਨ ਸਿਸਟਮ ਹੋ ਗਿਆ ਜੀ। ਬੱਚੇ ਨੇ ਕੁਝ ਨਹੀਂ ਕਰਨਾ ਹੈਗਾ, ਸਿਰਫ ਕੈਫੇ ਤੇ ਜਾ ਕੇ ਜਾਂ ਸਾਡੇ ਕੋਲ ਆ ਕੇ ਅਪਲਾਈ ਕਰ ਦੇਣਾ ਆਨਲਾਈਨ।
ਹੂੰ ਜੀ,
ਮੈਰਿਟ ਹੈੱਡਕੁਆਟਰ ਤੋਂ ਆਪਣੇ ਆਪ ਹੀ ਬਣ ਕੇ ਨਾ ਬੱਚੇ ਨੂੰ ਪਤਾ ਲੱਗ ਜਾਣਾ ਮੋਬਾਈਲ ਦੇ ਵਿੱਚ ਮੈਨੂੰ ਕਿਹੜੀ ਸ਼ੀਟ ਮਿਲ ਗਈ।
ਹੂੰ ਓਕੇ,
ਜਿਹੜੀ IT sheet ਮਿਲ ਗਈ ਉੱਥੇ ਜਾ ਕੇ ਆਪਦਾ ਐਡਮਿਸ਼ਨ ਕਰਾ ਲੈਂਦਾ। ਹੁਣ ਵੀ ਐਡਮਿਸ਼ਨਾਂ ਸਾਡੇ ਚੱਲ ਰਹੀਆਂ ਨੇ ਵੈਸੇ, 30 ਤਰੀਕ ਸਾਡੀ ਲਾਸਟ ਡੇਟ ਹੈ।
ਅੱਛਾ ਜੀ, ਕੀ ਬਾਤ ਹੈ
ਸਾਡੇ ਕੋਲੇ ਹੁਣ ਸਾਨੂੰ ਹੈੱਡਕੁਆਟਰ ਵੱਲੋਂ ਸਾਡੀ ਪਟਿਆਲਾ IT ਦੇ ਵਿੱਚ, ਇਕੱਲੀ ਪਟਿਆਲਾ IT ਦੇ ਵਿੱਚ ਸਭ ਤੋਂ ਪੰਜਾਬ ਤੋਂ ਵੱਧ ਸੀਟਾਂ ਸਾਨੂੰ ਅਸੈਸ ਹੋਈਆਂ ਨੇ। 1400 ਸੀਟ ਅਸੀਂ ਭਰਨੀ ਹੈ, 1396 ਸੀਟ, ਉਹਦੇ ਵਿੱਚੋਂ ਅਸੀਂ ਲਗਭਗ 1100-1200 ਸੀਟ ਭਰ ਚੁੱਕੇ ਹਾਂ ਜੀ।
ਕੀ ਬਾਤ! ਓਕੇ,
ਸਾਡੀਆਂ 100-150 ਸੀਟਾਂ ਰਹਿ ਗਈਆਂ, ਉਹ ਬਸ 30 ਤਰੀਕ ਤੱਕ ਕਲੀਅਰ ਹੋ ਜਾਣਗੀਆਂ ਸਾਡੀ।
ਰਹਿ ਗਈ। ਅੱਛਾ, ਤੇ ਮਾਨ ਸਾਹਿਬ, ਮਤਲਬ ਜ਼ਿਆਦਾ ਕਰਕੇ ਬੱਚਿਆਂ ਦਾ ਕਿਹੜੀ ਸੀਟ ਲੈਣ ਦਾ ਕਿਉਰਿਓਸਿਟੀ ਹੁੰਦੀ ਹੈ ਕਿ ਮੈਨੂੰ ਆਹ ਮਿਲ ਜਾਵੇ, ਜੇਕਰ ਉਹ ਨਹੀਂ ਮਿਲਦੀ ਤਾਂ ਫਿਰ ਉਹ ਕਿਸ ਤਰ੍ਹਾਂ ਕੰਪਰੋਮਾਈਜ਼ ਕਰਦਾ?
ਵੈਸੇ ਤਾਂ ਪਤਾ ਕੀ ਹੁੰਦਾ, ਵੈਸੇ ਤਾਂ ਟ੍ਰੇਡਾਂ ਸਾਰੀਆਂ ਹੀ ਵਧੀਆ ਨੇ, ਕੋਈ ਟ੍ਰੇਡ ਮਾੜੀ ਨਹੀਂ ਹੈਗੀ, ਠੀਕ ਹੈ।
ਜੀ, ਨੈਚੁਰਲੀ। ਨਹੀਂ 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 ਨਹੀਂ, ਬਿਲਕੁਲ।
ਅਸੀਂ ਬੱਚੇ ਨੂੰ ਇਹੀ ਕਹਿੰਦੇ ਹਾਂ ਸਾਰੀਆਂ ਟ੍ਰੇਡਾਂ ਵਧੀਆ ਨੇ, ਕਿਸੇ ਵੀ ਟ੍ਰੇਡ 'ਚ ਐਡਮਿਸ਼ਨ ਲੈ ਲਓ, ਤੁਹਾਨੂੰ ਪਲੇਸਮੈਂਟ ਪੱਕੀ ਕਰਾਵਾਂਗੇ, 100% ਕਰਾਵਾਂਗੇ, ਸਾਡੀ ਗਰੰਟੀ ਹੈ, ਠੀਕ ਹੈ।
ਵਾਹ ਜੀ।
ਬਾਕੀ ਕਈ ਬੱਚੇ ਕਹਿੰਦੇ ਨੇ ਵੀ ਮੈਂ ਕਰਨਾ ਹੀ ਪਲੰਬਰ ਦਾ ਜਾਂ ਮੋਟਰ ਮਕੈਨਿਕ ਕਰਨਾ, ਮੈਂ ਬਾਹਰ ਜਾਣਾ ਹੈ, ਫਿਰ ਉਹਨਾਂ ਦੀ ਚੋਇਸ ਤੇ ਹੁੰਦਾ ਸਾਰਾ ਕੁਝ, ਉਹ ਉਹਨਾਂ ਦੇ ਹਿਸਾਬ ਨਾਲ ਫਿਰ ਅਸੀਂ ਕਰ ਦਿੰਦੇ ਹਾਂ ਉਹਦੀ ਐਡਮਿਸ਼ਨ।
ਜੀ, ਕਰ ਦਿੰਦੇ ਹੋ ਤੁਸੀਂ
ਹਾਂ, ਬਾਕੀ ਮਕੈਨੀਕਲ ਟ੍ਰੇਡਾਂ ਦੇ ਵਿੱਚ ਸਾਡੇ ਕੋਲੇ ਡੀਜ਼ਲ ਮਕੈਨਿਕ, ਮੋਟਰ ਮਕੈਨਿਕ, ਠੀਕ ਹੈ, ਫਿਟਰ, ਇਹਨਾਂ ਦੀ ਡਿਮਾਂਡਾਂ ਕਾਫੀ ਹੈਗੀਆਂ ਨੇ ਉਹਨਾਂ ਦੇ ਵਿੱਚ।
ਜੀ। ਅੱਛਾ ਜੀ। ਅੱਛਾ, ਤੇ ਮਾਨ ਸਾਹਿਬ, ਇੱਕ ਮੇਰਾ ਕੁਐਸਚਨ ਹੈ ਕਿ ਰਿਜ਼ਰਵ ਦੀਆਂ ਵੀ, ਕਿਉਂਕਿ ITI ਦੇ ਵਿੱਚ ਰਿਜ਼ਰਵ ਸ਼ੀਟਸ ਵੀ ਹੁੰਦੀਆਂ ਨੇ ਟ੍ਰੇਡਸ ਦੇ ਵਿੱਚ, ਹਰ ਇੱਕ ਟ੍ਰੇਡ ਦੇ ਵਿੱਚ ਹੁੰਦੀਆਂ ਜਾਂ ਟੋਟਲ ਮਿਲਾ ਕੇ ਹੁੰਦੀਆਂ ਸਰ, ਜਾਂ ਹਰ ਇੱਕ ਟ੍ਰੇਡ ਦੇ ਵਿੱਚ?
ਨਹੀਂ, ਹਰੇਕ ਟ੍ਰੇਡ ਦੇ ਵਿੱਚ ਹੁੰਦੀਆਂ ਨੇ ਜੀ।
ਅੱਛਾ, ਕਿੰਨੇ ਪਰਸੈਂਟ ਹੁੰਦੀਆਂ ਸਰ?
25% ਹੈਗੀ SC ਦੀਆਂ, 5% BC ਦੀਆਂ, ਬਾਕੀ ਜਨਰਲ ਕੈਟਾਗਰੀ।
ਓਕੇ, ਵੀ ਫਿਰ ਉਹਨਾਂ ਨੂੰ ਕੋਈ ਸਟਾਈਫੰਡ ਵਗੈਰਾ ਵੀ ਦਿੱਤਾ ਜਾਂਦਾ, ਸਕਾਲਰਸ਼ਿਪ?
ਬਿਲਕੁਲ, ਜਿਹੜੇ ਜਿਹੜੇ SC ਬੱਚੇ ਨੇ ਉਹਨਾਂ ਦੇ ਸਕਾਲਰਸ਼ਿਪ ਦਾ ਫਾਰਮ ਭਰਿਆ ਜਾਊਗਾ ਜੀ, ਉਹਨਾਂ ਨੂੰ ਵਜ਼ੀਫਾ ਮਿਲੂਗਾ, ਈਵਨ ਉਹਨਾਂ ਦੀ ਫੀਸ ਵੀ ਮਾਫ ਕੀਤੀ ਜਾਊਗੀ।
ਜੀ। ਕੀ ਬਾਤ ਹੈ, ਕੀ ਬਾਤ!
ਹਾਂਜੀ,
ਮਤਲਬ ਉਹਨਾਂ ਦਾ ਇੱਕ ਫ੍ਰੀ ਆਫ ਕਾਸਟ ਹੀ ਹੋ ਗਿਆ।
ਉਹ ਤਾਂ ਫ੍ਰੀ ਆਫ ਕਾਸਟ ਨੇ ਜੀ।
ਬਿਲਕੁਲ
ਬਾਕੀ ਪਤਾ ਕੀ ਹੈ, ਜਿਹੜੇ ਸਾਡੇ ਬੱਚੇ ਜਨਰਲ ਦੇ ਨੇ ਉਹਨਾਂ ਨੂੰ ਵੀ ਫ੍ਰੀ ਆਫ ਕਾਸਟ ਹੀ ਹੈ, ਉਹਨਾਂ ਨੂੰ ਸਿਰਫ 4-5 ਹਜ਼ਾਰ ਰੁਪਏ ਸਾਲ ਦੀ ਫੀਸ ਹੈ ਸਾਰੀ, ਉਹ ਵੀ ਫ੍ਰੀ ਵਾਂਗੂ ਹੀ ਹੈ ਸਾਡਾ।
ਜੀ। ਅਰੇ ਵਾਹ ਵਾਹ ਵਾਹ! ਅੱਛਾ, ਕੁਝ ਨਵੇਂ ਕੋਰਸਿਸ ਵੀ ਸ਼ੁਰੂ ਕੀਤੇ ਗਏ ਨੇ, ਜਿੱਦਾਂ ਅੱਜ ਕੱਲ ਟੈਕਨੀਕਲ ਮੀਡੀਆ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਅੱਜ, ਇਸ ਤਰ੍ਹਾਂ ਦੇ ਮਲਟੀਮੀਡੀਆ ਨੂੰ ਲੈ ਕੇ ਕੁਝ ਕਿਹੜੇ-ਕਿਹੜੇ ਕੋਰਸਿਸ ਜਿਹੜੇ ਨਵੇਂ ਸ਼ੁਰੂ ਕੀਤੇ ਨੇ?
ਹਾਂ, ਮੈਂ ਤੁਹਾਨੂੰ ਇੱਕ ਦੱਸਣ ਲੱਗਿਆ ਸੀਗਾ, ਸਾਡੇ ਕੋਲੇ ਨਾ ਨਵੇਂ ਕੋਰਸ ਸ਼ੁਰੂ ਕੀਤੇ ਨੇ, ਜਿਵੇਂ ਸੋਲਰ ਟੈਕਨੋਲੋਜੀ, ਠੀਕ ਹੈ, ਮਲਟੀਮੀਡੀਆ ਤੇ ਇੱਕ ਡਰੋਨ ਟੈਕਨੋਲੋਜੀ।
ਵਾਹ ਜੀ, ਜੀ,
ਇਹ ਕੋਰਸ ਅਸੀਂ ਤਿੰਨ ਚਾਰ ਨਵੀਆਂ ਟ੍ਰੇਡਾਂ ਚਲਾਈਆਂ ਨੇ ਜਿਨ੍ਹਾਂ ਦੀ ਕਾਫੀ ਮਤਲਬ ਕਿ ਡਿਮਾਂਡ ਹੈਗੀ ਆ, ਉਹ ਸਾਡੇ ਕੋਲ ਮਤਲਬ ਫਿਲ ਵੀ ਹੋ ਗਈਆਂ ਸੀਟਾਂ ਉਹ ਸਾਡੇ ਕੋਲ।
ਡਿਮਾਂਡ ਹੈਗੀ ਹੈ। ਵਾਹ ਜੀ ਵਾਹ!
ਹਾਂ,
ਅੱਛਾ, ਤੇ ਮਾਨ ਸਾਹਿਬ, ਇਹ ਵੀ ਸਾਨੂੰ ਦੱਸੋ ਕਿ ਇੱਕ ਐਡਮਿਸ਼ਨ ਲੈਣ ਵਾਸਤੇ ਕਾਗਜ਼ੀ ਕਾਰਵਾਈ ਜਿਹੜੀ ਹੈ, ਕੀ ਪਿੰਡ ਦੇ ਸਰਪੰਚ ਦਾ ਹੋਣਾ ਜ਼ਰੂਰੀ ਹੈ, ਉਹਦੀ ਕੋਈ ਕਾਗਜ਼, ਕਿਉਂਕਿ ਅੱਜ ਕੱਲ੍ਹ ਇਹ ਵੀ ਕਹਿੰਦੇ ਆ ਕਿ ਸਰਪੰਚ ਦਾ ਸਟੈਂਪ ਹੋਣੀ ਚਾਹੀਦੀ ਹੈ ਕਿ ਉਹ ਵਾਕਈ ਮਤਲਬ ਇਸ ਕੈਟਾਗਰੀ ਦੇ ਨਾਲ ਸੰਬੰਧਿਤ ਹੈ, ਜਾਂ ਕਿਸ ਤਰ੍ਹਾਂ ਦੀ, ਇਹ ਕਈ ਵਾਰੀ ਉਲਝਣ ਫਸ ਜਾਂਦੀ ਹੈ, ਉਹ ਡਿਟੇਲ ਕਰਿਓ
ਨਹੀਂ, ਇਹ ਪਤਾ ਕੀ ਹੈ ਜੀ, ਬਾਕੀ ਤਾਂ ਸਾਡੇ ਕੋਲ ਜਿਹੜਾ ਮੇਨ ਸਰਟੀਫਿਕੇਟ ਹੈ, ਮੈਟ੍ਰਿਕ ਦਾ ਹੋ ਗਿਆ, ਆਧਾਰ ਕਾਰਡ ਹੋ ਗਿਆ, ਠੀਕ ਹੈ, ਜੇ ਹੋਰ ਅਦਰ ਕੁਆਲੀਫਿਕੇਸ਼ਨ ਹੋ ਗਈ, ਪਲੱਸ 2 ਹੋ ਗਈ, BA ਹੋ ਗਈ, ਇਹ ਹੋ ਗਈ, ਇਹਨਾਂ ਦੇ ਸਿਰਫ ਅਸੀਂ ਓਰੀਜਨਲ ਡਾਕੂਮੈਂਟ ਵੈਰੀਫਿਕੇਸ਼ਨ ਕਰਦੇ ਹਾਂ ਬੱਚੇ ਦੀ, ਠੀਕ ਹੈ।
ਜੀ। ਹੂੰ ਹੂੰ ਜੀ। ਕੀ ਬਾਤ ਹੈ ਜੀ।
ਜਿਹੜਾ ਹੈਗਾ SC ਦਾ ਸਰਟੀਫਿਕੇਟ, ਉਹ ਪਤਾ ਹੀ ਹੈ ਸਾਰਿਆਂ ਨੂੰ, ਤਹਿਸੀਲਦਾਰ ਤੋਂ ਵੈਲਿਡ ਹੋਣਾ ਚਾਹੀਦਾ ਜਾਂ BC ਦਾ ਹੋਣਾ ਚਾਹੀਦਾ, ਉਹ ਤਹਿਸੀਲ ਚੋਂ ਬਣਦਾ ਹੀ ਹੈ।
ਬਿਲਕੁਲ ਬਿਲਕੁਲ ਜੀ।
ਉਹ ਓਰੀਜਨਲ ਸਰਟੀਫਿਕੇਟ ਅਸੀਂ ਚੈੱਕ ਕਰਦੇ ਹਾਂ, ਹੋਰ ਕੋਈ ਪ੍ਰੋਬਲਮ ਸਰਪੰਚ ਕੁਛ ਨਹੀਂ ਚਾਹੀਦਾ ਸਾਨੂੰ, ਬੱਚਾ ਡਾਇਰੈਕਟ ਆਉਂਦਾ ਸਾਡੇ ਕੋਲ।
ਅੱਛਾ, ਬੱਚਿਆਂ ਨੂੰ ਜੋੜਨ ਵਾਸਤੇ ਹੁਣ ਜਿਹੜੇ 10th ਵਿੱਚ ਬੱਚੇ ਨਿਕਲਦੇ ਨੇ, 8th ਵਿੱਚੋਂ ਕਈ ਬੱਚੇ ਜਾਂਦੇ ਨੇ, ਕੀ ਸਕੂਲਾਂ ਦੇ ਨਾਲ ਵੀ ਤੁਸੀਂ ਸੰਪਰਕ ਕਰਦੇ ਹੋ ਕਿ ਉੱਥੇ ਜਾ ਕੇ ਵਰਕਸ਼ਾਪ ਲਾਉਂਦੇ ਹੋ ਵੀ ਤੁਸੀਂ ITI join ਕਰੋ ਸਰ?
ਅਸੀਂ ਪਤਾ ਕੀ ਕਰਦੇ ਹਾਂ ਸਰ, ਜਦੋਂ ਬੱਚੇ ਦੇ ਪੇਪਰ ਹੁੰਦੇ ਨੇ 10ਵੀਂ ਵਾਲਿਆਂ ਦੇ, ਅਸੀਂ ਮਾਸ ਕਾਉਂਸਲਿੰਗ ਕਰਦੇ ਹਾਂ ਸਕੂਲਾਂ ਦੇ ਵਿੱਚ ਜਾ ਕੇ, ਬੱਚਿਆਂ ਦੀਆਂ ਡਿਊਟੀਆਂ ਲਾਉਂਦੇ ਹਾਂ, ਆਪਣੇ ਸਰਾਂ ਦੀਆਂ ਡਿਊਟੀਆਂ ਲਾਉਂਦੇ ਹਾਂ ਵੀ ਦੋ ਦੋ ਟੀਚਰਾਂ ਦੀਆਂ।
ਜੀ। ਹਾਂ ਜੀ ਜੀ
ਉਹ ਅਸੀਂ ਸਕੂਲਾਂ ਦੇ ਵਿੱਚ ਨਾ ਮਾਸ ਕਾਉਂਸਲਿੰਗ ਕਰਦੇ ਹਾਂ ਜਾ ਕੇ ਵੀ ਹੁਣ ਬੱਚਾ 10ਵੀਂ ਪੇਪਰ ਦੇ ਦੂਗਾ, ਜਾਣੀ ਉਹਨਾਂ ਦੇ ਪੇਪਰਾਂ ਤੋਂ ਪਹਿਲਾਂ, ਜਾਣੀ ਪੇਪਰਾਂ ਤੋਂ ਪਹਿਲਾਂ ਹੀ ਜਾਣਾ ਉੱਥੇ, ਤਾਂ ਕਰਕੇ ਉਹਨਾਂ ਦੀ ਆਊਟਪੁੱਟ ਹੋਊ, ਸਾਡੀ ਇਨਪੁੱਟ ਹੋ ਜਾਊਗੀ, ਠੀਕ ਹੈ ਨਾ।
ਜੀ। ਜੀ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਅਸੀਂ ਉੱਥੇ ਜਾ ਕੇ ਸਾਰੀਆਂ ਟ੍ਰੇਡਾਂ ਬਾਰੇ ਪੂਰਾ ਡਿਟੇਲ ਲੈ ਕੇ ਜਾਂਦੇ ਹਾਂ।
ਹਾਂਜੀ,
ਆਹ ਕੋਰਸ ਚੱਲਦੇ ਨੇ ITI 'ਚ, ਸਾਰੇ ਪੰਜਾਬ ਦੀ ਹੋ ਜਾਂਦੀਆਂ ਨੇ, ਸੇਮ ਹੀ ਸਾਰਾ ਕੁਛ ਹੈਗਾ, ਜਿਵੇਂ ਸਾਡੇ ਪਟਿਆਲੇ ਆ ਉਹੀ ਸਾਰਾ ਪੰਜਾਬ ਦੇ ਵਿੱਚ ਹੀ ਹੈ।
ਵੈਰੀ ਜੀ ਜੀ ਜੀ, ਕੀ ਬਾਤ ਹੈ
ਉਹ ਅਸੀਂ ਜਾ ਕੇ ਦੱਸਦੇ ਹਾਂ ਆਪਣੇ ਕੋਰਸਾਂ ਬਾਰੇ, ਕਿਹੜੀ ਕਿਹੜੀ ਕੋਰਸ ਦੇ ਵਿੱਚ ਕਿੰਨੇ ਕਿੰਨੇ ਸਾਲ ਦੀ ਹੈ ਟ੍ਰੇਡ, ਕਿੰਨੀ ਫੀਸ ਹੈ ਇਹਦੀ, SC ਵਾਸਤੇ ਕੀ ਬੈਨੀਫਿਟ ਹੈ। ਉਹ ਸਾਰੇ ਸਕੂਲਾਂ ਦੇ ਵਿੱਚ ਨਾ ਬੱਚਿਆਂ ਦੇ ਦੋ ਟੀਚਰਾਂ ਦੀਆਂ ਡਿਊਟੀਆਂ ਲਾ ਦਿੰਦੇ ਆ ਪਿੰਡਾਂ ਦੇ ਵਿੱਚ, ਜਾਣੀ ਕਿ ਉਹਨਾਂ ਨੂੰ ਪਤਾ ਲੱਗ ਜੇ।
ਜੀ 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 ਜੀ
ਉਹਦੇ ਵਿੱਚੋਂ ਸਾਨੂੰ ਜਿਹੜੇ ਬੱਚੇ ਨੇ ਮੈਟ੍ਰਿਕ ਵਾਲੇ ਨਾਲ ਦੀ ਨਾਲ ਸਾਨੂੰ ਮਿਲ ਜਾਂਦੇ, 8ਵੀਂ ਵਾਲੇ ਤਾਂ ਹੈਗੇ ਹੀ ਹੈਗੇ ਨੇ, ਜਿਹੜੇ 10ਵੀਂ ਪਾਸ ਕਰਨਗੇ ਉਹ ਨਾਲ ਦੀ ਨਾਲ ਜਾਣਗੇ, ਉਹ ਵੀ ਸਾਡੇ ਅਸੀਂ ਐਡਮਿਸ਼ਨ ਕਰ ਦਾਂਗੇ ਨਾਲ ਦੀ।
ਜੀ ਜੀ, ਵਾਹ ਜੀ। ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਧੀਮਾਨ ਸਾਹਿਬ ਜੀ ਨੂੰ ਇਹ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਦੋਂ ਵੀ ਇਸ ਤਰ੍ਹਾਂ ਦੀ ਤੁਸੀਂ ਜਾ ਕੇ ਸਕੂਲਾਂ ਵਿੱਚ ਜਾ ਕੇ ਸੰਪਰਕ ਕਰਦੇ ਹੋ, POSU-NAMA ਚੈਨਲ ਦੇ ਨਾਲ ਸੰਪਰਕ ਕਰ ਲਿਆ ਕਰੋ। ਅਸੀਂ ਚਾਹੁੰਦੇ ਹਾਂ ਕਿ ਬੱਚਾ ਜਿਹੜਾ ਹੈ ਉਹ ਹੱਥੀਂ ਕੰਮ ਕਰਨ ਦਾ ਉਹਦੇ ਵਿੱਚ ਮੁਹਾਰਤ ਹੋਣੀ ਚਾਹੀਦੀ ਹੈ, ਕਲਾ ਹੋਣੀ ਚਾਹੀਦੀ ਹੈ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ, ਜੇ ਬੰਦੇ ਦੇ ਹੱਥ 'ਚ ਕਲਾ ਹੋਏਗੀ ਤਾਂ ਉਹ ਸਾਰੀਆਂ ਮੁਸ਼ਕਲਾਂ ਨੂੰ ਫਤਿਹ ਕਰਦਾ ਰਹੇਗਾ। ਧੀਮਾਨ ਸਾਹਿਬ, ਜਦੋਂ ਪਲੇਸਮੈਂਟ ਆਉਂਦੀ ਹੈ ਫਿਰ ਕੰਪਨੀਆਂ ਤੁਹਾਡੇ ਕੋਲ ਆਉਂਦੀਆਂ ਨੇ ਚੱਲ ਕੇ?
ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਅਸੀਂ ਕੰਪਨੀ ਨਾਲ ਟਾਈ ਅਪ ਰੱਖਿਆ ਹੋਇਆ ਜੀ।
ਜੀ
ਜਦੋਂ ਸਾਡੇ ਕੋਲ ਹੁਣ ਬੱਚੇ ਮੰਨ ਲਓ ਹੁਣ ਸਾਡੇ ਜਿਹੜੇ 2025 ਪਾਸ ਆਊਟ ਨੇ, 2000 ਜੁਲਾਈ ਦੇ ਵਿੱਚ ਪਾਸ ਹੋ ਗਏ, ਅਸੀਂ ਇੱਕ ਦੋ ਤਾਂ ਉਹਨਾਂ ਦੀ ਕੰਪਨੀ ਦੇ ਪਹਿਲਾਂ ਇੰਟਰਵਿਊ ਕਰਵਾ ਚੁੱਕੇ ਹਾਂ, ਉਹ ਬੱਚੇ ਸਿਲੈਕਟ ਹੋ ਗਏ।
ਜੀ ਜੀ, ਓਕੇ ਜੀ, ਹਾਂ
ਜਿਹੜੇ ਬੱਚੇ ਸਾਡੇ ਕੋਲ ਫਿਰ ਵੀ ਬਚ ਗਏ, ਹੁਣ ਸਾਡੇ ਕੋਲ 29 ਤਰੀਕ ਨੂੰ ਕੰਪਨੀ ਆ ਰਹੀ ਹੈ ਜਿੰਦਲ ਸਟੀਲ ਵਾਲਿਆਂ ਦੀ, ਉਹਨਾਂ ਦੀ ਪਲੇਸਮੈਂਟ ਹੁਣ ਬਸ ਓਕੇ ਕਰ ਦਾਂਗੇ, ਜਾਣੀ ਕਿ 100% ਪਲੇਸਮੈਂਟ ਅਸੀਂ ਕਰਵਾਉਣੀ ਬੱਚਿਆਂ ਦੀ ਜਿਹੜੇ 2025 ਚ ਪਾਸ ਹੋ ਗਏ।
ਜੀ ਜੀ ਜੀ, ਕਰੋ। ਅੱਛਾ ਧੀਮਾਨ ਸਾਹਿਬ, ਜੇਲ੍ਹ ਦੇ ਵਿੱਚ ਵੀ ਕੁਝ ਟੀਚਰ ਜਾਂਦੇ ਆ ਟ੍ਰੇਨਿੰਗ ਦੇਣ ਵਾਸਤੇ? ਕਿਉਂਕਿ ਕਈ ਵਾਰੀ ਉਹ ਜਿਹੜੇ ਉੱਥੇ ਕੈਦੀ ਹੁੰਦੇ ਨੇ ਉਹ ਵੀ ਕੰਮ ਕਰਦੇ ਨੇ ਤਰ੍ਹਾਂ ਤਰ੍ਹਾਂ ਦਾ, ਕੋਈ ਇਲੈਕਟ੍ਰੀਸ਼ਨ ਦਾ ਕਰਦਾ, ਕੋਈ ਲੱਕੜ ਦਾ ਕਰਦਾ, ਕੋਈ ਕੁਝ ਕਰਦਾ।
ਬਿਲਕੁਲ ਜੀ,
ਮੈਨੂੰ ਪਤਾ ਲੱਗਾ ਵੀ ਤੁਹਾਡੇ ਵੀ ਇੱਥੋਂ ਟੀਚਰ ਜਿਹੜੇ ਆ ਉਹਨਾਂ ਨੂੰ ਟ੍ਰੇਨਿੰਗ ਦੇਣ ਜਾਂਦੇ ਨੇ।
ਬਿਲਕੁਲ ਜੀ। ਸਾਡੇ ਪਤਾ ਕੀ ਹੈ, ਐਤਕਾਂ ਸਾਡੇ ਕੋਲੇ ਹੈੱਡਕੁਆਟਰ ਵੱਲੋਂ ਸਾਡੇ ਦੋ ਟ੍ਰੇਡਾਂ ਚਲਾਈਆਂ ਨੇ ਜੀ, ਉਹ ਕਹਿੰਦੇ ਤੁਸੀਂ ਜੇਲ੍ਹ ਦੇ ਵਿੱਚ ਟ੍ਰੇਨਿੰਗ ਦਿਓ ਜਾ ਕੇ।
ਕੀ ਬਾਤ ਹੈ, ਆਪ ਜੀ ਨੂੰ ਜਾਣ ਦਾ ਮੌਕਾ ਮਿਲਿਆ?
ਤੇ ਅਸੀਂ ਇੱਕ ਨਹੀਂ ਪਤਾ ਸਾਡੇ ਦੂਜੇ ਟੀਚਰ ਗਏ ਨੇ ਨਾ, ਅਸੀਂ ਵੀ ਵੈਸੇ ਕੋਆਰਡੀਨੇਟਰ ਦੇ ਤੌਰ ਤੇ ਜਾਂਦੇ ਹਾਂ।
ਅੱਛਾ ਜੀ, ਜਾਂਦੇ ਆ, ਯੈਸ ਸਰ।
ਹਾਂ, ਅਸੀਂ ਉਦੋਂ ਓਪਨਿੰਗ ਹੋਈ ਸੀ, ਸਾਡੇ ਪ੍ਰਿੰਸੀਪਲ ਸਰ ਗਏ ਸੀਗੇ, ਅਸੀਂ ਕਰਕੇ ਆਏ ਸੀਗੇ ਟ੍ਰੇਡਾਂ ਦੀ।
ਜੀ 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 ਜੀ
ਵੈਲਡਰ ਟ੍ਰੇਡ ਚਲਾਈ ਹੈ, ਇੱਕ ਇਲੈਕਟ੍ਰੀਸ਼ੀਅਨ ਟ੍ਰੇਡ ਚਲਾਈ ਹੈ।
ਜੀ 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 ਜੀ, ਵੈਰੀ ਨੈਚੁਰਲੀ ਨੈਚੁਰਲੀ।
ਸਾਡੇ ਟੀਚਰ ਜਾਂਦੇ ਨੇ ਉੱਥੇ, ਉਹ ਟ੍ਰੇਨਿੰਗ ਦੇ ਰਹੇ ਨੇ ਪ੍ਰੋਪਰ ਉਹ ਕੈਦੀਆਂ ਨੂੰ। ਉਹ ਨਹੀਂ ਕਹਿੰਦੇ ਵੀ ਵਧੀਆ ਕੰਮ ਕਰਨਗੇ ਤੇ ਹਾਂ ਉੱਥੇ ਜਿਹੜਾ ਕੰਮ ਹੁੰਦਾ।
ਅੱਛਾ, ਬੱਚਿਆਂ 'ਚ ਕਿੰਨੀ ਕੁ ਕਿਉਰਿਓਸਿਟੀ ਹੁੰਦੀ ਹੈ ਆਪਣੇ ਆਪਣੇ ਕੋਰਸਿਸ ਨੂੰ ਕਰਨ ਦੀ ਸਰ, ਔਰ ਟੀਚਰਾਂ ਵੱਲੋਂ ਕਿਸ ਤਰ੍ਹਾਂ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਸਰ?
ਬਿਲਕੁਲ ਜੀ, ਬੱਚਿਆਂ ਦੇ ਵਿੱਚ ਬਹੁਤ ਰੁਚੀ ਹੈ ਜੀ ITI ਦੇ ਵਿੱਚ। ਹੁਣ ਤੱਕ ਬੱਚੇ ਆ ਰਹੇ ਨੇ ਸਾਡੇ ਕੋਲ ਵੀ ਸਾਨੂੰ ਆਹ ਜਿਹੜੀ ਮਰਜ਼ੀ ਟ੍ਰੇਡ ਦਿਓ, ਅਸੀਂ ITI ਕਰਨੀ ਹੈ।
ਵੈਰੀ ਹਾਂ,
ਐਜੂਕੇਸ਼ਨ ਵੱਲ ਬੱਚੇ ਘੱਟ ਜਾਂਦੇ ਨੇ, ਟੈਕਨੀਕਲ ਦੇ ਵਿੱਚ ਜ਼ਿਆਦਾ ਹੁੰਦੇ ਨੇ, ਕਿਉਂਕਿ ਕੰਮ ਜੇ ਬੱਚੇ ਨੂੰ ਕੰਮ ਨਹੀਂ ਵੀ ਮਿਲੂਗਾ ਆਪਣਾ ਕੰਮ ਚਲਾਊ।
ਜ਼ਿਆਦਾ ਜਾਂਦੇ ਨੇ। ਯੈਸ,
ਜਿਵੇਂ ਵੈਲਡਰ ਦਾ ਬੱਚਾ ਹੈਗਾ, ਜੇ ਉਹਨੂੰ ਅਸੀਂ ਕੰਮ ਨਹੀਂ ਵੀ ਮਿਲੂਗਾ ਉਹ ਆਪਣੀ ਵਰਕਸ਼ਾਪ ਖੋਲ੍ਹ ਕੇ ਬਹਿ ਜਾਊਗਾ, ਈਵਨ ਉਹਨੂੰ ਲੋਨ ਵੀ ਮਿਲ ਜਾਊਗਾ ਸਬਸਿਡੀ ਤੇ, ਠੀਕ ਹੈ।
ਬਿਲਕੁਲ। ਹੂੰ ਹੂੰ, ਯੈਸ, ਹੂੰ,
ਤੇ ਉਹ ਸਕਿਲਡ ਵਰਕ ਮਤਲਬ ਬਣ ਜਾਣਗੇ ਉਹ ਬੱਚੇ, ਉਹ ਸਾਰੇ ਜਣੇ ਟ੍ਰੇਨ ਕਰ ਲਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਜਿਹੜੀਆਂ ਐਡਮਿਸ਼ਨਾਂ ਉਹ ਕਿਹੜੇ ਮਹੀਨੇ ਜਿਹੜੀਆਂ ਆਨਲਾਈਨ ਸ਼ੁਰੂ ਹੋ ਜਾਂਦੀਆਂ ਸਰ?
ਉਹ ਸਰ ਸਾਡੇ ਕੋਲ ਨਾ ਮਤਲਬ ਕਿ ਮਈ ਦੇ ਵਿੱਚ ਸਾਡੀ ਐਡ ਆ ਜਾਂਦੀ ਹੈ।
ਓਕੇ
ਆਲ ਪੰਜਾਬ ਦੀ ਇੱਕੋ ਹੀ ਐਡ ਹੈ, ਆਲ ਓਵਰ ਇੰਡੀਆ ਦੀ ਇੱਕ ਹੈਗੀ, ਸੇਮ ਹੀ ਹੁੰਦੀਆਂ ਸਾਰੀਆਂ।
ਜੀ। ਹੂੰ ਹੂੰ
ਤੇ ਉਹ ਐਡ ਆ ਜਾਊਗੀ ਮਈ ਮਹੀਨੇ ਦੇ ਵਿੱਚ ਲਗਭਗ। ਹੁਣ ਪਹਿਲੀ ਕਾਉਂਸਲਿੰਗ, ਫਿਰ ਦੂਜੀ, ਫਿਰ ਤੀਜੀ, ਜਿਵੇਂ ਜਿਵੇਂ ਭਰੀ ਜਾਂਦੀਆਂ ਟ੍ਰੇਡਾਂ, ਮਤਲਬ ਸਾਡੀ 1 ਸਤੰਬਰ ਤੋਂ ਫਸਟ ਕਲਾਸ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ। ਵਾਹ। ਅੱਛਾ, ਜਿਹੜੇ ਬੱਚੇ ਆਉਂਦੇ ਨੇ ਧੀਮਾਨ ਸਾਹਿਬ, ਫਿਰ ਉਹ ਉਹਨਾਂ ਦੇ ਹੋਸਟਲ ਦਾ ਵੀ ਇਸ ਸੰਸਥਾ ਵਿੱਚ ਅਰੇਂਜਮੈਂਟ ਹੈ ਜਾਂ ਬਾਹਰ ਪੀਜੀ ਵਗੈਰਾ ਲੈਣਾ ਪੈਂਦਾ?
ਨਹੀਂ, ਸਾਡੇ ਕੋਲ ਪਤਾ ਕੀ, ਸਾਡੇ ਕੋਲ ਬਾਹਰ ਦੇ ਬੱਚੇ ਬਹੁਤ ਘੱਟ ਨੇ ਜੀ। ਸਾਡੇ ਕੋਲ ਲੋਕਲ 25-30 ਕਿਲੋਮੀਟਰ ਦੇ, 50 ਕਿਲੋਮੀਟਰ ਦੇ ਏਰੀਏ 'ਚ ਬੱਚੇ ਹੈਗੇ ਨੇ।
ਜੀ, ਲੋਕਲ ਬੱਚੇ। ਯੈਸ।
ਹੋਸਟਲ ਸਾਡੇ ਕੋਲ ਅਵੇਲੇਬਲ ਪਹਿਲਾਂ ਹੁੰਦਾ ਸੀਗਾ, ਹੁਣ ਨਹੀਂ ਹੈਗਾ। ਸਾਡੇ ਕੋਲ ਲੋਕਲ ਬੱਚੇ ਆ ਜਾਂਦੇ ਨੇ, ਉਹਨਾਂ ਕਰ ਬਾਹਰ ਦੇ ਬੱਚੇ ਤਾਂ ਆਉਂਦੇ ਹੀ ਨਹੀਂ ਲਗਭਗ।
ਆਉਂਦੇ ਹੀ ਨਹੀਂ ਗੇ।
ਹਾਂ, ਕਿਉਂਕਿ ਨੇੜੇ ਨੇੜੇ IT ਨੇ, ਹੋਸਟਲ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੀ।
ਤੁਸੀਂ ਧੀਮਾਨ ਸਾਹਿਬ ਬੱਚਿਆਂ ਨੂੰ ਇਸ ਸਮੇਂ ਤੁਹਾਨੂੰ ਪੰਜਾਬ ਹੀ ਨਹੀਂ ਬਲਕਿ ਪੂਰਾ ਹਿੰਦੁਸਤਾਨ, ਆਊਟ ਆਫ ਕੰਟਰੀ ਵੀ ਦੇਖ ਰਹੇ, ਬੱਚਿਆਂ ਨੂੰ ਡਾਇਰੈਕਟ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ITI join ਕਰੋ, ਆਪਣੇ ਭਵਿੱਖ ਨੂੰ ਸੁਨਹਿਰਾ ਬਣਾਓ?
ਬਿਲਕੁਲ, ਬੱਚਿਆਂ ਨੂੰ ਤਾਂ ਇਹ ਕਹਿ ਰਿਹਾ ਜੀ, ਅੱਜ ਕੱਲ੍ਹ ਟੈਕਨੀਕਲ ਦਾ ਜ਼ਮਾਨਾ ਜੀ।
ਹਾਂ,
ਤੁਸੀਂ ਆਪਣੇ ਵੱਧ ਤੋਂ ਵੱਧ ਜਿਹੜਾ ਵੀ ਕੋਰਸ ਤੁਹਾਨੂੰ ਵਧੀਆ ਲੱਗਦਾ ਉਹ ਚੁਣੋ, ਠੀਕ ਹੈ? ਕਿਉਂਕਿ ਬਾਹਰ ਦੇ ਵਿੱਚ, ਫੋਰਨ ਦੇ ਵਿੱਚ ਨਾ ਪਲੰਬਰ ਦੀ ਤੇ ਕਾਰਪੈਂਟਰ ਦੀ ਤੇ ਬਹੁਤ ਜ਼ਿਆਦਾ ਡਿਮਾਂਡ ਹੈ ਜੀ, ਤੇ ਬੱਚੇ ਕਰ ਵੀ ਰਹੇ ਨੇ ਜੀ।
ਬਹੁਤ ਡਿਮਾਂਡ ਹੈ। ਯੈਸ
ਸਾਡੇ ਕੋਲ ਫੂਡ ਪ੍ਰੋਡਕਸ਼ਨ ਦੇ ਬੱਚੇ ਨੇ, ਹੌਸਪਿਟੈਲਿਟੀ ਦੇ, ਉਹ ਵੀ ਬੱਚੇ ਬਹੁਤ ਕਰ ਰਹੇ ਨੇ, ਉਹ ਬੱਚੇ ਬਾਹਰ ਬਹੁਤ ਜਾ ਰਹੇ ਨੇ।
ਜੀ। ਹੂੰ।
ਈਵਨ ਤਾਜ ਹੋਟਲ ਬੰਬੇ, ਕਾਫੀ ਵੱਡੇ ਵੱਡੇ ਹੋਟਲਾਂ ਦੇ ਵਿੱਚ ਸਾਡੇ ਸਰ ਕਰਾਉਂਦੇ ਨੇ ਪਲੇਸਮੈਂਟ, ਤੇ ਟਾਈ ਅਪ ਬਹੁਤ ਨੇ ਸਾਡੇ, MOU sign ਨੇ ਜੀ ਉੱਥੇ।
ਅਰੇ ਵਾਹ, ਵੈਰੀ ਨਾਈਸ, ਵੈਰੀ। ਅੱਛਾ ਧੀਮਾਨ ਸਾਹਿਬ, ਇੱਕ ਦੱਸੋ ਕਿ ਹਰ ਇੱਕ ਟ੍ਰੇਡ ਦੇ ਕੋਰਸਿਸ ਜਿਹੜੇ ਨੇ ਉਹ ਇੱਕ ਇੱਕ ਸਾਲ ਦੇ ਨੇ, 2-2 ਸਾਲ ਦੇ ਨੇ, 6-6 ਮਹੀਨੇ ਦੇ ਨੇ, ਇਹ ਜ਼ਰੂਰ ਦੱਸ ਦਿਓ।
ਬਿਲਕੁਲ।
ਔਰ ਜ਼ਿਆਦਾ ਕਰਕੇ ਲੰਬਾ ਕੋਰਸ ਕਿਸ ਟ੍ਰੇਡ ਦਾ ਸੀ?
ਨਹੀਂ ਸਰ, ਸਾਰੇ ਸਾਡੇ ਕੋਰਸ ਨੇ ਜਿਹੜੇ ਮਕੈਨੀਕਲ ਦੇ ਜ਼ਿਆਦਾਤਰ, ਉਹ 2 ਸਾਲ ਦੇ ਨੇ ਜੀ, ਬਾਕੀ 1 ਸਾਲ ਦੇ ਕੋਰਸ ਨੇ।
ਜੀ। 2 ਸਾਲ। ਓਕੇ
6 ਮਹੀਨਿਆਂ ਦਾ ਵੀ ਕੋਰਸ ਹੈਗਾ, ਉਹ ਤਾਂ ਇੱਕ ਅੱਧਾ ਹੀ ਹੈ ਵੈਸੇ, ਕੋਈ ਜ਼ਿਆਦਾ ਨਹੀਂ ਹੈਗਾ। 6 ਮੰਥ ਜ਼ਿਆਦਾਤਰ ਸਾਲ ਦੇ ਨੇ ਤੇ 2 ਸਾਲ ਦੇ ਨੇ ਬਾਕੀ।
ਜੀ, 2 ਸਾਲ।
ਹਾਂ।
ਸੋ ਦੋਸਤੋ, ਇਹ ਮੈਨੂੰ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕੰਟੈਂਟ ਤਿਆਰ ਕੀਤਾ ਸੀ। ਹੁਣ ਜਿੱਦਾਂ ਧੀਮਾਨ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ, ਮੈਂ ITI ਦੇ ਵਿੱਚ ਇਸ ਸਮੇਂ ਬੈਠਾ ਜਿਹੜੀ ਨਾਭਾ ਰੋਡ ਦੇ ਉੱਪਰ ਹੈ, PRTC ਦੀ ਬਿਲਕੁਲ ਵਰਕਸ਼ਾਪ ਦੇ ਹੈ, ਔਰ ਦੱਸਦੇ ਨੇ ਕਿ ਪੰਜਾਬ ਦਾ ਹੈੱਡ ਹੈ, ਮਤਲਬ ਜੋ ਵੀ ਇਸ ਤੋਂ ਇੱਥੋਂ ਹੀ ਕਮਾਂਡ ਜਿਹੜੀ ਹੈ ਉਹ ਹਰ ਇੱਕ ਇੰਸਟੀਚਿਊਟ ਨੂੰ ਜਾਏਗੀ ਔਰ ਉਸੇ ਤਰ੍ਹਾਂ ਹੀ ਮਤਲਬ ਉਹ ਅੱਗੇ ਕੰਮ ਕਰਨਗੇ। ਇਹਨਾਂ ਨੇ ਬਹੁਤ ਡਿਟੇਲ ਦੇ ਵਿੱਚ ਦੱਸਿਆ। ਦੋਸਤੋ, ਅੱਜ ਮੇਰਾ ਪਹਿਲਾ ਐਪੀਸੋਡ ਹੈ ਐਜੂਕੇਸ਼ਨ ਨੂੰ ਲੈ ਕੇ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਆਪਾਂ ਮੋਟੀਵੇਟ ਕਰੀਏ, ਉਹਨਾਂ ਤੱਕ ਕਿਸ ਤਰ੍ਹਾਂ ਦਸਤਕਾਰੀ ਦਾ ਕੰਮ ਜਿਹੜਾ ਹੈ, ਖਾਸ ਕਰਕੇ ITI ਦੀ ਜਿਹੜੀ ਹੈ ਲਗਨ ਹੈ ਉਹਨਾਂ ਦੇ ਜ਼ਿਹਨ ਨਾਲ ਕਿਸ ਕਿਸ ਤਰ੍ਹਾਂ ਜੁੜੇ। ਬਹੁਤ ਸਾਰੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ 8ਵੀਂ ਤੋਂ ਬਾਅਦ ਵੀ ਅਸੀਂ ਇਸ ਨੂੰ ਜੁਆਇਨ ਕਰ ਸਕਦੇ ਹਾਂ। ਸੋ ਧੀਮਾਨ ਸਾਹਿਬ ਨੇ ਦੱਸਿਆ, ਬਹੁਤ ਚੰਗਾ ਲੱਗਾ। ਧੀਮਾਨ ਸਾਹਿਬ, ਜਿਹੜੇ 10ਵੀਂ ਤੋਂ ਬਾਅਦ ਬੱਚੇ ਜੁਆਇਨ ਕਰਦੇ ਨੇ, ਕੀ ਉਹਨਾਂ ਨੂੰ ਸਿਰਫ ਟ੍ਰੇਨਿੰਗ ਦਾ ਸਰਟੀਫਿਕੇਟ ਦਿੱਤਾ ਜਾਂਦਾ ਹੈ ਜਾਂ ਓਪਨ ਸਕੂਲ ਦਾ ਵੀ ਕੋਈ ਜਿਹੜਾ ਹੈ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ?
ਸਰ, ਪਤਾ ਕੀ ਹੈ, ਟ੍ਰੇਨਿੰਗ ਦਾ ਤਾਂ ਹੈਗਾ ਹੀ ਹੈਗਾ ਸਾਡੇ ਕੋਲ।
ਜੀ।
ਹੁਣ ਸਾਡੇ ਕੋਲੇ ਪਿਛਲੇ 2-4 ਦਿਨਾਂ 'ਚ ਸਾਡੇ ਕੋਲ ਐਡ ਆ ਗਈ, ਸਰ ਨੇ ਸਾਡੇ ਨਾਲ ਡਾਇਰੈਕਟਰ ਸਾਹਿਬ ਨੇ ਕਿਹਾ ਵੀ ਜਿਹੜੇ ਬੱਚੇ 10 IT 2 ਸਾਲ ਦੀ ਕਰ ਲੈਣਗੇ, ਉਹਨਾਂ ਨੂੰ ਪਲੱਸ 2 ਦੇ ਇਕੁਅਲ ਪਲੱਸ 2 ਦਾ ਸਰਟੀਫਿਕੇਟ ਵੀ ਨਾਲ ਦਿੱਤਾ ਜਾਊਗਾ।
ਜੀ। ਦਿੱਤਾ ਜਾਊਗਾ।
ਹਾਂ, ਉਹ ਹੋ ਚੁੱਕਿਆ ਜੀ, ਹਾਂਜੀ ਹਾਂ।
ਇਹ ਮਤਲਬ ਹੋ ਚੁੱਕਾ ਫਾਈਨਲ। ਸੋ ਦੋਸਤੋ, ਬਹੁਤ ਬਹੁਤ ਮਿਹਰਬਾਨੀ ਧੀਮਾਨ ਸਾਹਿਬ, ਤੁਸੀਂ ਅੱਜ ਵਕਤ ਕੱਢ ਕੇ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ ਹੈ ਔਰ ਇਹ ਜਾਣਕਾਰੀ ਭਰਪੂਰ ਜਿਹੜਾ ਪ੍ਰੋਗਰਾਮ ਹੈ ਜਿਹੜਾ POSU-NAMA ਚੈਨਲ ਨੇ ਸ਼ੁਰੂ ਕੀਤਾ ਹੈ, ਉਸ ਦਾ ਪਹਿਲਾ ਐਪੀਸੋਡ ਹੈ। ਔਰ ਫਿਰ ਇਹਨਾਂ ਨੇ ਦੱਸਿਆ ਕਿ ਬੱਚਿਆਂ ਦੀ ਪਲੇਸਮੈਂਟ ਵੀ ਹੁੰਦੀ ਹੈ ਔਰ ਅਸੀਂ ਚਾਹਾਂਗੇ ਪਲੇਸਮੈਂਟ ਦੇ ਸੈੱਲ ਦੇ ਇੰਚਾਰਜ ਜਿਹੜੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਚਹਿਲ ਸਾਹਿਬ, ਜਿਹਨਾਂ ਨਾਲ ਮੇਰੀ ਸਵੇਰੇ ਗੱਲਬਾਤ ਹੋਈ ਹੈ ਔਰ ਉਹਨਾਂ ਦੀ ਵਾਕਈ ਨੇਚਰ ਬਾ ਕਮਾਲ ਹੈ। ਉਹਨਾਂ ਨੇ ਮਤਲਬ ਇੰਨਾ ਕੁ ਮੈਨੂੰ ਬੂਸਟ ਕੀਤਾ ਹੈ ਕਿ ਨਹੀਂ ਸੋਮ, ਇਹ ਕਦਮ ਜਿਹੜਾ ਹੈ ਇਹ ਤੇਰਾ ਬਹੁਤ ਵਧੀਆ ਕਦਮ ਹੈ। ਸੋ ਭਵਿੱਖ ਦੇ ਵਿੱਚ ਅਸੀਂ ਹੋਰ ਵੀ ਇਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਜਿਹੜੇ ਜਿਹੜੇ ITI ਨਾਲ ਬੱਚਿਆਂ ਦੇ ਭਵਿੱਖ ਦੇ ਨਾਲ ਜੁੜੇ ਹੋਏ ਕਾਲਜ ਨੇ, ਉਹਨਾਂ ਦੇ ਨਾਲ ਜ਼ਰੂਰ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ITI college Nabha road Patiala ਤੋਂ। POSU-NAMA ਚੈਨਲ ਦੀ ਟੀਮ ਅੱਜ ITI college Nabha road ਪਟਿਆਲੇ ਵਿਖੇ ਮੌਜੂਦ ਹੈ ਔਰ ਜਿਵੇਂ ਪਹਿਲੇ ਐਪੀਸੋਡ ਦੇ ਵਿੱਚ ਤੁਸੀਂ ਧੀਮਾਨ ਸਾਹਿਬ ਨੇ ਬੜਿਆ ਡਿਟੇਲ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਮਤਲਬ ਬੱਚੇ ਇੱਥੇ ਐਡਮਿਸ਼ਨ ਲੈ ਸਕਦੇ ਨੇ। 8ਵੀਂ ਪਾਸ ਬੱਚੇ ਵੀ ਇਸ ITI ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ, 10th ਵਾਲੇ ਤਾਂ ਲੈ ਹੀ ਸਕਦੇ ਨੇ, ਲੇਕਿਨ ਉਹ ਜਿਹੜਾ ਮਤਲਬ ਐਡਮਿਸ਼ਨ ਦਾ ਆਨਲਾਈਨ ਸਿਸਟਮ ਹੈ ਉਸ ਦੇ ਜ਼ਰੀਏ ਸਾਰਾ ਕੁਝ ਹੁੰਦਾ ਹੈ। ਹੁਣ ਮਾਤਾ ਪਿਤਾ ਨੂੰ ਸਭ ਤੋਂ ਵੱਡੀ ਕਿਉਰਿਓਸਿਟੀ ਹੁੰਦੀ ਹੈ ਕਿ ਬੱਚਾ ਸਾਡਾ ਪੜ੍ਹ ਗਿਆ, ਹੁਣ ਕਿਤੇ ਨਾ ਕਿਤੇ ਇਹ ਆਪਣੇ ਪੈਰਾਂ ਤੇ ਖੜਾ ਹੋਵੇ ਔਰ ਇਸ ਕਾਲਜ ਦੇ ਵਿੱਚ, ਇਸ ਸੰਸਥਾ ਦੇ ਵਿੱਚ ਪਲੇਸਮੈਂਟ ਸੈੱਲ ਬਣਿਆ ਹੋਇਆ ਹੈ, ਜਿੱਥੇ ਕਿ ਬਕਾਇਦਾ ਤੌਰ ਤੇ ਜਿਹੜੇ ਬੱਚੇ ITI ਕਰਕੇ ਇੱਥੋਂ ਜਾਂਦੇ ਨੇ, ਆਪਣੀ ਆਪਣੀ ਟ੍ਰੇਡ ਦੀ ਮੁਹਾਰਤ ਹਾਸਲ ਕਰਦੇ ਨੇ, ਉਹਨਾਂ ਵਾਸਤੇ ਨੌਕਰੀਆਂ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਹੈ। ਮਤਲਬ ਬੱਚਿਆਂ ਨੂੰ ਘੁੰਮਣ ਫਿਰਨ ਦੀ ਜ਼ਰੂਰਤ ਨਹੀਂ ਹੈ। ਪਲੇਸਮੈਂਟ ਸੈੱਲ ਦੇ ਇੰਚਾਰਜ ਜਿਹੜੇ ਨੇ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਚਹਿਲ ਸਾਹਿਬ ਨੇ, ਜਿਹੜੇ ਕਿ ਬੱਚਿਆਂ ਨੂੰ ਉਹਨਾਂ ਦੇ ਭਵਿੱਖ ਦੇ ਨਾਲ ਜੋੜਦੇ ਨੇ, ਉਹਨਾਂ ਦੇ ਕੰਮਕਾਜ ਦੇ ਨਾਲ ਜੋੜਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ-ਕਿਹੜੀ ਕੰਪਨੀ ਹੈ ਜੋ ਤੁਹਾਡੇ ਨਾਲ ਉਹਨਾਂ ਦਾ ਸੰਪਰਕ ਹੈ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਸਹੋਤਾ ਸਾਹਿਬ। ਪਹਿਲਾਂ ਤਾਂ IT ਆਉਣ ਤੇ welcome, ਜੀ ਆਇਆਂ ਨੂੰ ਸਰ।
ਜੀ।
ਤੇ
ਸਰ, ਮੇਰਾ ਇੱਕ ਕੁਐਸਚਨ ਹੈ, ਤੁਸੀਂ ਇੰਨੀ ਵਧੀਆ ਡੀਲਿੰਗ ਕਰਨੀ ਕਿੱਥੋਂ ਸਿੱਖੀ? ਪਹਿਲਾਂ ਤਾਂ ਇਹ ਦੱਸੋ ਮੈਨੂੰ ਸਰ।
ਸਹੋਤਾ ਸਾਹਿਬ, ਐਕਚੁਅਲੀ ਲਾਸਟ 10 ਇਅਰ ਤੋਂ ਮੈਂ ਪਲੇਸਮੈਂਟ ਅਫਸਰ ਦੇ ਤੌਰ ਤੇ ਕੰਮ ਕਰ ਰਿਹਾ ਐਜ ਏ ਪਲੇਸਮੈਂਟ ਇੰਚਾਰਜ।
ਜੀ ਜੀ,
ਸਾਡੇ ਇੱਥੇ ਜੁਆਇੰਟ ਡਾਇਰੈਕਟਰ ਹੁੰਦੇ ਸੀ ਬੀਕੇ ਬਾਂਸਲ ਸਾਹਿਬ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਓਕੇ, ਕੀ ਬਾਤ
ਸੈਕੰਡ, ਇਸ ਚੀਜ਼ ਲਈ ਮੈਂ ਆਪਣੀ ਸੀਨੀਅਰ ਦਾ ਰਿਗਾਰਡ ਕਰਦਾ। ਮੇਰੇ ਬੈਸਟ ਫਰੈਂਡ ਆਲਰੇਡੀ ਮੇਰੇ ਤੋਂ ਸੀਨੀਅਰ ਨੇ, 10-10 ਸਾਲ ਸੀਨੀਅਰ। ਤਾਂ ਤੁਹਾਡੇ ਵਰਗੀ ਪਰਸਨੈਲਿਟੀ ਨਾਲ ਰਹਿਣ ਤੋਂ ਬਾਅਦ ਮੇਬੀ ਮੈਨੂੰ ਲੱਗਦਾ ਮੈਂ ਕੁਛ ਨਾ ਕੁਛ ਇੱਦਾਂ।
ਜੀ ਜੀ। ਨਹੀਂ, ਅੱਜ ਪਹਿਲਾ ਹੀ ਐਪੀਸੋਡ ਅਸੀਂ ਕੀਤਾ ਹੈ, ਸਵੇਰੇ ਤੁਹਾਡੇ ਨਾਲ ਗੱਲਬਾਤ ਹੋਈ। ਮਤਲਬ ਮੈਨੂੰ ਕਹਿੰਦੇ ਹੁੰਦੇ ਆ ਵੀ ਜਦੋਂ ਪੋਜ਼ਿਟਿਵ ਐਨਰਜੀ ਪੋਜ਼ਿਟਿਵ ਨਾਲ ਮਿਲਦੀ ਹੈ ਨਾ, ਤਾਂ ਫਿਰ ਰਿਜ਼ਲਟ ਵੀ ਪੋਜ਼ਿਟਿਵ ਆਉਂਦੇ ਆ।
ਅੱਛਾ, ਪਲੇਸਮੈਂਟ ਅੱਜ ਬਹੁਤ ਮੁਸ਼ਕਲ ਹੈ। ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੀ ਤੁਹਾਡੀ ਨੇਚਰ ਹੈ, ਤੁਸੀਂ ਕਿਸੇ ਨੂੰ ਵੀ ਕਿਤੇ ਵੀ ਸੈੱਟ ਕਰ ਸਕਦੇ ਹੋ। ਪਲੇਸਮੈਂਟ ਦਾ ਤੁਹਾਨੂੰ ਇੰਚਾਰਜ ਬਣਾਇਆ, ਪਹਿਲਾਂ ਤਾਂ ਮੈਂ ਮੁਸ਼ਕਲਾਂ ਦੱਸਾਂਗਾ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੁਹਾਨੂੰ ਦਰਪੇਸ਼ ਆਉਂਦੀਆਂ।
ਸਰ, ਐਕਚੁਅਲੀ ਮੈਂ ਇਸ ਤਰ੍ਹਾਂ ਐਜ ਏ ਪਲੇਸਮੈਂਟ ਤੌਰ ਤੇ ਮੈਂ ਲੱਕੀ ਹਾਂ ਕਿ ਉਸ ਐਕਸਟਰਨਲ ਪਾਵਰ ਦੀ ਮਿਹਰ ਹੈ ਕਿ ਮੈਨੂੰ ਅੱਜ ਤੱਕ ਕੋਈ ਮੁਸ਼ਕਲ ਨਹੀਂ ਆਈ।
ਜੀ, ਵੈਰੀ
ਮੈਂ ਚੈਲੰਜ ਨੂੰ ਐਕਸੈਪਟ ਕਰਦਾ, ਪਾਰਟ ਆਫ the duty ਹੈ। ਜੇ ਆਣਗੇ ਤਾਂ ਮੈਂ ਉਹਨਾਂ ਨੂੰ ਸੋਲਵ ਕਰੂੰਗਾ।
ਜੀ, ਬਿਲਕੁਲ,
ਐਕਚੁਅਲੀ ਪਲੇਸਮੈਂਟ ਦੇ ਤੌਰ ਤੇ ਦੱਸਣਾ ਚਾਹੁੰਦਾ, ਇਹ ITI north India ਦੀ ਨੰਬਰ 1 ITI ਹੈ ਜੀ।
ਕੀ ਬਾਤ,
1956 'ਚ ਬਣੀ ਹੋਈ ਹੈ, ਪੈਪਸੂ ਟਾਈਮ ਤੇ, ਜਿਸ ਵਕਤ ਪੰਜਾਬ ਦੀ ਰਾਜਧਾਨੀ ਸ਼ਿਮਲਾ ਹੁੰਦੀ ਸੀ।
ਓਕੇ, ਕੀ ਬਾਤ
ਠੀਕ ਹੈ, ਇਸ ਦੇ ਪ੍ਰਿੰਸੀਪਲ BK ਬਾਂਸ ਨੂੰ ਬੈਸਟ ਪ੍ਰਿੰਸੀਪਲ ਦਾ ਅਵਾਰਡ ਵੀ ਮਿਲ ਚੁੱਕਿਆ ਤੇ ITI ਵੀ ਪਲੇਸਮੈਂਟ ਪੱਖੋਂ ਲਾਸਟ 10 ਸਾਲ ਤੋਂ ਕੰਟੀਨਿਊਸਲੀ ਬੈਸਟ ਅਵਾਰਡ ਹੀ ਮਿਲ ਰਿਹਾ।
ਜੀ,
ਨੰਬਰ 1।
ਬਿਲਕੁਲ
ਠੀਕ ਹੈ ਜੀ। ਤੇ ਇਸ ਦੇ ਰਿਗਾਰਡਿੰਗ ਮੈਂ ਦੱਸਣਾ ਚਾਹੁੰਦਾ ਜੀ ਕਿ ਹਰੇਕ ਇੰਡਸਟਰੀ ਨੂੰ, ਪਟਿਆਲੇ ਵੀ ਇੰਡਸਟਰੀ ਹੈ ਜਿਸ ਨੂੰ ਸਕਿੱਲ ਵਰਕਰ ਚਾਹੀਦੇ ਆ। ਮੈਂ ਬੱਚਿਆਂ ਨੂੰ ਚਾਹੁੰਦਾ ਤੁਹਾਡੇ ਸਕਿੱਲ ਹੈ ਤਾਂ ਤੁਹਾਨੂੰ ਖੁਦ ਇੰਡਸਟਰੀ ਆ ਕੇ ਲੈ ਕੇ ਜਾਊਗੀ।
ਜੀ, ਜੀ,
ਇਨਡਾਇਰੈਕਟ ਵੇ ਨਾਲ ਮੈਂ ਦੱਸ, ਸਾਡੇ ਕੁਝ ਬੱਚੇ ਆ ਜੀ, ਮੇਰੇ ਆਪਣੇ ਬੱਚੇ ITI ਦੇ ਬੱਚੇ ਦੁਬਈ ਗਏ ਹੋਏ ਆ ਜੀ।
ਅਰੇ ਵਾਹ,
ਕੰਪਨੀ ਨਾਮ ਆ Gaurav India Rubber Product and Jindal Saw India Limited, ਜਿਸ ਮੇਰੇ ਥਰੂ, ਮਿਹਰ ਆ ਬਾਬੇ ਦੀ, ਮੇਰੇ ਥਰੂ ਨਹੀਂ, ਇਸ IT ਦੇ ਥਰੂ, ਪਲੇਸਮੈਂਟ ਦੇ ਸੈੱਲ ਥਰੂ ਬੱਚੇ ਉੱਥੇ ਗਏ।
ਕੀ ਬਾਤ ਜੀ, ਜੀ ਜੀ, ਹੂੰ
ਲਾਸਟ ਟਾਈਮ ਮੈਨੂੰ ਦੁਬਈ ਘੁੰਮਣ ਦਾ ਬੱਚੇ ਮੌਕਾ ਮਿਲਿਆ ਤਾਂ ਮੈਂ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਪਾਈ ਤਾਂ ਬੱਚੇ ਮੈਨੂੰ ਮਿਲਣ ਆਏ।
ਜੀ, ਹਾਏ,
ਇੰਨਾ ਰਿਗਾਰਡ ਮੈਂ thanks to ਹਨਾ ਐਕਸਟਰਨਲ ਪਾਵਰ ਹੀ ਕਰ ਸਕਦਾ ਕਿ ਬੱਚੇ ਨੂੰ ਇੰਨਾ ਰਿਗਾਰਡ ਮਿਲਿਆ ਉੱਥੇ।
ਹਾਂ ਬਿਲਕੁਲ ਜੀ, ਜੀ ਜੀ ਜੀ।
ਤੇ ਸਰ, ਸਾਡੇ ਬੱਚੇ ਮਰੂਤੀ ਸੁਜ਼ੂਕੀ 'ਚ ਵੀ ਜਾਂਦੇ ਆ, ਜਿੰਦਰ ਸਟੀਲ 'ਚ ਵੀ ਜਾਂਦੇ ਆ, ਸਾਡੇ ਬੱਚੇ ਹੋਂਡਾ ਕਾਰ 'ਚ ਵੀ ਜਾਂਦੇ ਆ, ਸਾਡੇ ਬੱਚੇ ਹੀਰੋ ਮੋਟੋ 'ਚ ਵੀ ਜਾਂਦੇ ਆ, ਸਾਡੇ ਬੱਚੇ ਇੰਡੀਗੋ ਏਅਰਲਾਈਨ 'ਚ ਵੀ ਜਾਂਦੇ ਆ।
ਕਿੰਨੇ ਕੁ ਪਲੇਸਮੈਂਟ ਹੈ ਜਿਹੜੇ ਤੁਹਾਡੇ ਰਾਬਤਾ ਜਿਨ੍ਹਾਂ ਦੇ ਨਾਲ ਡਾਇਰੈਕਟ ਹੁੰਦਾ ਤੁਹਾਡਾ?
ਸਾਡੇ ਵਰਗੋ ਸਰ, ਆਲਮੋਸਟ ਮੈਂ ਪੰਜਾਬ ਦੀਆਂ ਕੰਪਨੀਆਂ ਦੇ ਨਾਮ ਲਵਾਂ ਤਾਂ ਮੈਂ ਪਟਿਆਲੇ ਦੀਆਂ ਕੰਪਨੀਆਂ ਦੇ ਨਾਮ ਹੀ ਲੈਣਾ ਜੀ।
ਜੀ,
GS alloy ਪਟਿਆਲੇ ਦੀ ਮੇਜਰ ਕੰਪਨੀ ਹੈ, ਜਿਸ ਨੂੰ 100 ਤੋਂ 150 ਬੱਚਾ ਇਸ ਵਕਤ ਵੀ ਚਾਹੀਦਾ ਹੈ।
ਕੀ ਬਾਤ ਹੈ,
ਉਸ ਤੋਂ ਬਾਅਦ ESGI ਟੂਲਸ ਪ੍ਰਾਈਵੇਟ ਲਿਮਟਿਡ ਹੈ, ਉਹ ਜੋ ਫੈਡਰ ਮੁਗਲ ਬਹਾਦਰਗੜ੍ਹ ਹੈ, ਪ੍ਰੀ ਟਰੈਕਟਰ ਹੈ।
ਵਾਹ ਜੀ, ਜੀ, ਹੂੰ ਹੂੰ
ਇਸ ਤੋਂ ਬਾਅਦ ਸਰ, ਅਮਲੋਹ ਸਾਈਡ ਬਹੁਤ ਵਧੀਆ ਕੰਪਨੀ ਹੈ ਜਿਹਨੂੰ ਮਾਧਵ ਅਲਾਏ ਕਹਿੰਦੇ ਆ, ਜੋਤੀ ਸਰੀਆ ਬਣਾਉਂਦੀ ਹੈ।
ਜੀ, ਕੀ ਬਾਤ ਹੈ,
ਗੋਦਰੇਜ ਮੋਹਾਲੀ, ਸਵਰਾਜ ਇੰਜਨਜ। ਸਰ, ਇੰਨੀਆਂ ਕੰਪਨੀਆਂ ਬੱਚਿਆਂ ਲਈ, ਐਕਚੁਅਲੀ ਕੰਪਨੀ ਸਕਿੱਲ ਵਰਕ ਚਾਹੀਦੇ ਆ। ਜੇ ਬੱਚੇ 'ਚ ਨੌਲੇਜ ਆ, ਕੰਪਨੀਆਂ ਲੈ ਕੇ ਜਾਂਦੀਆਂ ਨੇ।
ਬਿਲਕੁਲ। ਇਹ ਫਿਰ ਚਹਿਲ ਸਾਹਿਬ, ਤੁਹਾਨੂੰ ਲਿਸਟ ਆਉਂਦੀ ਹੈ ਵੀ ਸਾਨੂੰ ਆਹ ਆਹ ਬੱਚਿਆਂ ਦੀ ਰਿਕੁਆਇਰਮੈਂਟ ਹੈ, ਇਸ ਤਰ੍ਹਾਂ ਦੇ ਬੱਚਿਆਂ ਦਾ ਤੁਸੀਂ ਦੱਸੋ, ਅਸੀਂ ਕਦੋਂ ਆਈਏ ਤੁਹਾਡੇ ਕੋਲ, ਆਪਾਂ ਉਹਨਾਂ ਦੀ ਇੰਟਰਵਿਊਜ਼ ਵਗੈਰਾ ਕਰੀਏ?
ਬਿਲਕੁਲ ਸਰ, ਸਾਡੇ ਇੱਕ ਸੋਸ਼ਲ ਮੀਡੀਆ ਪੇਜ ਵੀ ਨੇ, ਜਿਸ ਤਰ੍ਹਾਂ Government ITI Patiala Campus Recruitment and Placement Facebook page ਆ, ਜਿਸ ਤੇ 10,000 ਬੱਚਾ ਅਟੈਚ ਹੈ।
ਜੀ ਜੀ, ਕੀ
ਤੁਸੀਂ ਸਰ, 29 ਤਰੀਕ ਨੂੰ ਕੰਪਨੀ ਆ ਰਹੀ ਹੈ, ਮੈਂ ਇਨਵਾਈਟ ਕਰਦਾ, ਤੁਸੀਂ ਆ ਕੇ ਬੱਚਿਆਂ ਦੀ ਫੀਡਬੈਕ ਲੈ ਕੇ ਜਾਓ।
ਡੈਫੀਨਿਟਲੀ,
ਅਸੀਂ ਕੁਝ ਵੀ ਕਹਿ ਸਕਦੇ ਹਾਂ, ਜੋ ਬੱਚਿਆਂ ਦੀ ਫੀਡਬੈਕ ਹੈ, that's matter.
ਕੀ ਬਾਤ ਹੈ,
ਠੀਕ ਹੈ। ਤੇ ਉਸ ਤੇ ਸਰ ਯੂਪੀ ਬਿਹਾਰ ਤੱਕ ਦੇ ਬੱਚੇ ਸਾਡੇ ਕੋਲ ਆ ਕੇ ਜੌਬ ਲੈ ਕੇ ਜਾਂਦੇ ਆ, ਕਿਉਂਕਿ ਸਰ ਅਸੀਂ ਲੱਕੀ ਹੈ ਕਿ ਕੰਪਨੀਆਂ ਖੁਦ ITI Patiala ਨੂੰ ਅਪਰੋਚ ਕਰਦੀਆਂ ਨੇ ਤੇ ਅਸੀਂ ਖੁਦ HR ਦਾ ਨੰਬਰ ਲੈ ਕੇ ਆਨਲਾਈਨ ਤੇ ਈਮੇਲ ਵੀ ਕਰਦੇ ਹਾਂ ਵੀ ਸਰ ਸਾਡੇ ਕੋਲ ਆਓ, ਸਾਡੇ ਕੋਲ ਇਦਾਂ ਦੇ ਪ੍ਰੋਡਕਟ ਹੈ, ਇਦਾਂ ਦੇ ਬੱਚੇ ਆ।
ਓ ਮਾਈ ਗੋਡ, ਅੱਛਾ ਜੀ, ਹਾਂਜੀ ਜੀ,
ਜਿਸ ਵਕਤ ਉਹ ਸਾਡੇ ਬੱਚਿਆਂ ਨੂੰ ਇੱਕ ਵਾਰ ਲੈ ਜਾਂਦੇ ਆ, ਮੁੜ ਕੇ ਸਾਡੇ ਕੋਲ ਹੀ ਆਉਂਦੇ ਆ।
ਹੂੰ ਬਿਲਕੁਲ
ਜਿੰਦਲ ਸਟੀਲ ਸਾਡਾ ਰੈਗੂਲਰ ਉਹ ਹੈ ਜੀ।
ਜੀ
ਸਾਡੇ ਬੱਚੇ ਮਹਾਰਾਸ਼ਟਰ 'ਚ 62 ਬੱਚੇ ITI Patiala ਦੇ ਮਹਾਰਾਸ਼ਟਰ ਵਿਖੇ ਕੰਮ ਕਰ ਰਹੇ ਆ। L&T ਨਹੀਂ, ਜਿੰਦਲ ਸਟੀਲ 'ਚ ਇੱਕ L&T ਆ।
ਜੀ
L&T ਸਿਰਫ ITI Patiala ਹੀ ਆਉਂਦੀ ਹੈ, ਪੰਜਾਬ 'ਚ।
ਜੀ, ਹੂੰ ਹੂੰ
ਇੱਕ ਉਹ ਸੋਲਨ ITI Himachal Pradesh 'ਚ ਆਉਂਦੀ ਆ, ਪੁਸਾ ITI Delhi ਆਉਂਦੀ ਹੈ।
ਜੀ
ਪੰਜਾਬ 'ਚ ਉਹ ਫਰੰਟ ਲਾਈਨ ਸੁਪਰਵਾਈਜ਼ਰ ਲੈ ਕੇ ਜਾਂਦੀ ਹੈ ਬੱਚਿਆਂ ਨੂੰ, ਜਿਹਦੀ ਸੈਲਰੀ 25,000 ਹੁੰਦੀ ਆ, ਰਹਿਣਾ ਤੇ ਖਾਣਾ ਫ੍ਰੀ ਹੁੰਦਾ ਹੈ।
ਜੀ। ਉਹਨਾਂ ਦਾ ਵੀ?
IT road L&T the, Larsen and ਟਰਬੋ ਦਾ।
ਵਾਹ,
ਉਹ ਇੱਕ ਸਾਲ ਲਈ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਖਰਚਾ ਕਰਦੇ ਆ, after then front line supervisor ਲੈ ਕੇ ਜਾਂਦੇ ਆ।
ਅੱਛਾ ਜੀ, ਕੀ ਬਾਤ।
ਠੀਕ ਹੈ। ਤੇ
ਹੁਣ ਤੱਕ ਜਦੋਂ ਦੇ ਤੁਸੀਂ ਇੰਚਾਰਜ ਬਣੇ ਆ ਚਹਿਲ ਸਾਹਿਬ, ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨੂੰ ਐਡਜਸਟ ਕਰ ਚੁੱਕੇ ਹੋ ਤੁਸੀਂ?
ਸਰ, ਮੇਰੇ ਕੋਲ ਐਗਜ਼ੈਕਟ ਮੈਂ ਤੁਹਾਨੂੰ ਬੱਚਿਆਂ ਦੇ ਫੋਨ ਨੰਬਰ ਤੇ ਉਹ ਕਰ ਸਕਦਾ ਅਲੱਗ-ਅਲੱਗ ਕੰਪਨੀ 'ਚ।
ਜੀ ਜੀ, ਅੰਦਾਜ਼ਾ
ਮੈਂ ਇਸ ਤਰ੍ਹਾਂ ਦਾ ਕਦੀ ਵੀ ਰਿਕਾਰਡ ਨਹੀਂ ਸਰ ਮੈਂ ਦੱਸ ਇਹ ਵੀ ਚਾਹੁੰਦਾ ਵੀ ਨਹੀਂ ਆ ਫਿਗਰਾਂ 'ਚ ਮੈਂ।
ਕਾਫੀ ਜ਼ਿਆਦਾ। ਜੀ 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 ਜੀ।
ਠੀਕ ਹੈ। ਆਲਮੋਸਟ ਜਿਸ ਤਰ੍ਹਾਂ ਇਸ ਸਾਲ ਮੇਰੇ ਕੋਲੋਂ 674 ਬੱਚੇ ਪਾਸ ਆਊਟ ਹੋ ਰਹੇ ਆ, ਜਿਨ੍ਹਾਂ ਵਿੱਚੋਂ 491 ਬੱਚੇ ਪਲੇਸ ਹੋ ਚੁੱਕੇ ਆ, ਜੌਬ ਲੈਣਾ ਚਾਹੁੰਦੇ ਆ।
ਅਰੇ ਵਾਹ ਵਾਹ ਵਾਹ,
ਉਹ ਸਾਰੇ ਬੱਚਿਆਂ ਦੀ ਨਾਮ ਪਲੱਸ ਫੋਨ ਨੰਬਰ, ਮੈਂ ਕੰਪਨੀ ਦਾ ਨਾਮ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਨਾਲ, ਤੁਸੀਂ ਲੈ ਕੇ ਜਾ ਸਕਦੇ ਹੋ।
ਕੀ ਬਾਤ ਹੈ, ਕੀ ਬਾਤ ਹੈ ਗੁਰਪ੍ਰੀਤ ਜੀ, ਵਾਕਈ ਇਹ ਬਹੁਤ ਵੱਡੀ ਗੱਲ।
ਹਾਂਜੀ ਸਰ।
ਅੱਛਾ, ਫਿਰ ਇਹਨਾਂ ਦੀ ਸੈਲਰੀ ਇੱਥੇ ਨਿਰਧਾਰਿਤ ਹੁੰਦੀ ਹੈ ਜਾਂ ਉੱਥੇ ਕੰਮ ਤੋਂ ਬਾਅਦ?
ਨਹੀਂ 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 sir, salary depend upon ਦੀ ਬੱਚੇ ਨੇ ਜੌਬ ਲੋਕੇਸ਼ਨ ਕਿੱਥੇ ਹੈ।
ਜੀ ਜੀ।
ਫੋਰ ਐਗਜ਼ਾਮਪਲ, ਬੱਚਾ ਲੋਕਲ ਜੋਬ ਲੈਣਾ ਚਾਹੁੰਦਾ ਤਾਂ ਉਹਦੀ ਸੈਲਰੀ ਬਿਟਵੀਨ 12 ਤੋਂ 15,000 ਹੋਊਗੀ according to the interview, starting salary.
Okay, starting. Oh my God.
ਠੀਕ ਹੈ। ਆਫਟਰ Then ਬੱਚੇ ਦੀ ਪਰਫਾਰਮੈਂਸ ਬੇਸ ਤੇ ਇਨਕਰੀਜ਼ ਹੁੰਦੀ ਰਹਿੰਦੀ ਹੈ।
ਜੀ। ਹੂੰ,
ਉਸ ਤੋਂ ਬਾਅਦ ਜਿਵੇਂ ਜਿੰਦਲ ਸਟੀਲ ਲੈ ਕੇ ਜਾ ਰਹੀ ਹੈ, 29 ਤਰੀਕ ਨੂੰ ਆ ਰਹੀ ਹੈ, ਉਹ 25,000 ਮਿਨੀਮਮ ਲੈ ਕੇ ਜਾ ਰਹੀ ਹੈ ਸਟਾਰਟਿੰਗ ਸੈਲਰੀ।
ਸਟਾਰਟਿੰਗ 'ਚ। ਬਹੁਤ
L&T ਦੀ ਸੈਲਰੀ ਵੀ 25,000 ਆ। ਅਸੀਂ ਮੈਕਸਿਮਮ ਬੱਚੇ ਉੱਥੇ ਭੇਜਣਾ ਚਾਹੁੰਦੇ ਹਾਂ ਜੋ ਕੰਪਨੀ ਰੋਲ ਤੇ ਲੈ ਕੇ ਜਾਂਦੇ ਆ।
ਬਹੁਤ ਅੱਛਾ, ਵੈਰੀ ਨਾਈਸ। ਜੀ ਜੀ
ਪ੍ਰੀ ਟਰੈਕਟਰ ਲੈ ਕੇ ਜਾ ਰਹੀ ਹੈ 11,500 ਜੀ, ਕਰਤਾਰ ਲੈ ਕੇ ਜਾ ਰਹੀ ਹੈ 11,500, 16,000 ਰੁਪਇਆ ਦੇ ਰਹੀ ਹੈ ਆਪਣੀ ਜੋਤੀ ਪਾਈਪ, ਜਿਹਨੂੰ ਮਾਧਵ ਲਾਏ ਕਹਿੰਦੇ ਆ।
ਜੀ। ਓਕੇ ਓਕੇ।
ਸਰ, ਇਹ ਬੱਚੇ ਤੇ ਡਿਪੈਂਡ ਹੈ, ਬਸ ਪੰਜਾਬੀ ਬੱਚਿਆਂ ਸਾਨੂੰ ਵਰਕ ਕਲਚਰ ਪੈਦਾ ਕਰਨਾ ਪੈਣਾ।
ਜੀ ਜੀ ਜੀ, ਬਿਲਕੁਲ।
ਅਸੀਂ ਬੱਚੇ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਫਿਗਰ ਲਿਖਾਈ ਆ ਵੀ ਅਸੀਂ ਇੰਨੇ ਬੱਚੇ ਪਲੇਸ ਕਰਾਤੇ, ਉਹਨਾਂ ਵਿੱਚੋਂ ਮੈਕਸਿਮਮ 50 ਤੋਂ 60 ਬੱਚੇ ਜਾਣਗੇ ਕੰਪਨੀ 'ਚ।
ਹੂੰ, ਜੀ ਜੀ ਜੀ
ਠੀਕ ਹੈ। ਇਹ ਸਾਡੀ ਡਿਊਟੀ ਬਣਦੀ ਹੈ, ਅਸੀਂ ਬੱਚਿਆਂ ਨੂੰ ਸੈਮੀਨਾਰ ਥਰੂ ਕਿੱਦਾਂ ਵੀ ਕਰੀਏ, ਅਸੀਂ ਬੱਚਿਆਂ 'ਚ ਵਰਕ ਕਲਚਰ ਪੈਦਾ ਕਰੀਏ।
ਜੀ,
ਬੱਚੇ ਫੋਰਨ ਨਾਲੋਂ ਤੁਸੀਂ ਇੱਥੇ ਰਹਿ ਕੇ ਤੁਹਾਡੇ ਸਕਿੱਲ ਹੈ, ਤੁਸੀਂ ਕਿਤੇ ਵੀ ਜਾ ਸਕਦੇ ਹੋ।
ਬਹੁਤ ਅੱਛਾ, ਬਿਲਕੁਲ। ਅੱਛਾ, ਜ਼ਿਆਦਾ ਕਰਕੇ ਬੱਚੇ ਪਿੰਡਾਂ ਦੇ ਹੈ ਜਾਂ ਸਿਟੀ ਦੇ ਜ਼ਿਆਦਾ ਕਰਕੇ ਬੱਚੇ? ਜਿਹੜੇ ਪੇਂਡੂ ਬੱਚੇ ਹੈ ਉਹ ਉਹਨਾਂ ਦਾ ਸਿੱਖਣ ਦਾ ਜਿਹੜਾ ਜ਼ਰੀਆ ਹੁੰਦਾ ਹੈ, ਇੱਕ ਤਜਰਬਾ, ਉਹ ਅਲੱਗ ਹੁੰਦਾ ਹੈ, ਸ਼ਹਿਰੀਆਂ ਦਾ ਅਲੱਗ ਹੁੰਦਾ ਹੈ। ਫਿਰ ਕਿਸ ਤਰ੍ਹਾਂ ਤੁਸੀਂ ਦੋਨਾਂ ਨੂੰ ਕੰਪਰੋਮਾਈਜ਼ ਕਰਦੇ ਹੋ ਸਰ?
ਸਰ, ਇਹ ਬੱਚੇ ਤੇ ਡਿਪੈਂਡ ਹੈ।
ਜੀ।
ਐਕਚੁਅਲੀ ਨਾ ਆਪਾਂ ਸ਼ਹਿਰੀ ਤੇ ਪਿੰਡੂ ਗਲੋਬਲ ਹੋ ਗਏ। ਇਹ ਇਸ ਤੋਂ ਕਾਫੀ ਟਾਈਮ ਪਹਿਲਾਂ ਸੀ, ਆਫਟਰ ਪ੍ਰੀ ਕਰੋਨਾ ਤੇ ਪੋਸਟ ਕਰੋਨਾ ਬੱਚੇ ਚੇਂਜ ਹੋ ਗਏ।
ਹੂੰ, ਹਾਂ ਜੀ।
ਤੇ ਸਰ, ਇਹ ਚੀਜ਼ ਆਪਾਂ ਨੂੰ ਦੇਖਣੀ ਲੱਗੂਗੀ ਕਿ ਪਹਿਲਾਂ 10 ਸਾਲ ਜਾਂ 5 ਸਾਲਾਂ ਬਾਅਦ ਜਨਰੇਸ਼ਨ ਗੈਪ ਹੁੰਦਾ ਸੀ, ਹੁਣ ਫ੍ਰੀਕੁਐਂਟਲੀ ਬੱਚੇ 2-2 ਸਾਲ ਬਾਅਦ ਚੇਂਜ ਹੋ ਰਹੇ ਆ, ਤਾਂ ਬੱਚਿਆਂ ਦਾ ਮਾਈਂਡ ਸੈਟ ਸਾਨੂੰ ਦੇਖਣਾ ਪੈ ਰਿਹਾ ਵੀ ਉਹਨਾਂ ਦੇ ਅਕੋਰਡਿੰਗਲੀ ਅਸੀਂ ਦੇਖਦੇ ਹਾਂ ਕਿਹੜੀ ਕੰਪਨੀ ਚਾਹੀਦੀ ਹੈ, ਕਿੱਥੇ ਸੂਟੇਬਲ ਹੋਣਗੇ, ਉਹ ਸਾਡੇ ਤੇ ਹੈ ਸਰ।
ਹੂੰ, ਬਿਲਕੁਲ। ਜੀ ਜੀ, ਹਾਂ ਜੀ, ਬਿਲਕੁਲ। ਬੱਚਿਆਂ ਨੂੰ ਪਤਾ ਹੈ ਕਿ 29 ਤਰੀਕ ਨੂੰ ਪਲੇਸਮੈਂਟ ਹੋ ਰਹੀ ਹੈ ਸਰ?
ਬਿਲਕੁਲ ਸਰ, ਮੈਂ ਫੇਸਬੁੱਕ ਪੇਜ, ਅਲੱਗ-ਅਲੱਗ ਸੋਸ਼ਲ ਮੀਡੀਆ ਪੇਜ ਤੇ ਮੈਂ ਪਾ ਚੁੱਕਿਆ।
ਜੀ।
ਸਾਡਾ ਤਾਲਮੇਲ ਸਿਰਫ ਆਪਣੀ ITI ਤੱਕ ਨਹੀਂ ਹੁੰਦਾ, ਸਾਡਾ District Bureau of Employment Generation, ਜ਼ਿਲ੍ਹਾ ਰੋਜ਼ਗਾਰ ਦਫ਼ਤਰ ਨਾਲ ਸਾਡਾ ਡਾਇਰੈਕਟ ਤਾਲਮੇਲ ਹੈ, DIC District industry corporation GM Angad Sohi ਸਾਹਿਬ।
ਹੂੰ, ਕੀ ਬਾਤ ਹੈ, ਡਾਇਰੈਕਟ। ਜੀ ਜੀ।
ਅਸੀਂ ਹਰੇਕ ਅਦਾਰੇ ਨੂੰ, ਡਿਸਟ੍ਰਿਕਟ ਨੂੰ ਨਾਲ ਲੈ ਕੇ ਚੱਲਦੇ ਹਾਂ ਵੀ ਜਿਹੜੇ ਵੀ ਅਨਇੰਪਲਾਈ ਜਾਂ ਬੇਰੁਜ਼ਗਾਰ ਬੱਚੇ ਆ, ਘੱਟੋ ਘੱਟ ਮੈਸੇਜ ਹਰੇਕ ਤੱਕ ਕਨਵੇ ਹੋਵੇ।
ਵੈਰੀ ਨਾਈਸ।
ਉਸ ਤੋਂ ਬਾਅਦ ਜਿੰਨੇ ਬੱਚੇ ਆਉਣਗੇ, ਉਹ ਅਕੋਰਡਿੰਗ ਟੂ ਟੈਸਟ ਜਾਂ ਇੰਟਰਵਿਊ ਬੱਚੇ ਪਲੇਸ ਹੋ ਜਾਂਦੇ ਆ। ਇਸ ਤੋਂ ਇਲਾਵਾ ਸਰ, ਹਾਂ, ਇਸ ਤੋਂ ਇਲਾਵਾ ਮੈਂ ਇੱਕ ਚੀਜ਼ ਇਹ ਦੱਸਣਾ ਚਾਹੁੰਦਾ ਤੇ ਆਪਣੇ ਸਿਰਫ ਬੱਚੇ ਪਲੇਸ ਨਹੀਂ ਹੈ, ਆਪਾਂ ਜੇ ਕੋਈ ਬੱਚਾ ਆਪਣਾ ਕੰਮ ਸ਼ੁਰੂ ਵੀ ਕਰਨਾ ਚਾਹੁੰਦਾ, ਸੈਲਫ ਇੰਪਲਾਈ, ਆਪਣਾ ਕੰਮ, ਤਾਂ ਉਹ ਪ੍ਰਧਾਨ ਮੰਤਰੀ ਇੰਪਲਾਇਮੈਂਟ ਜਨਰੇਸ਼ਨ ਪ੍ਰੋਗਰਾਮ ਹੈ, ਜਿਸ ਦੇ ਅਧੀਨ ਬੱਚੇ ਨੂੰ 35% ਸਬਸਿਡੀ ਮਿਲਦੀ ਹੈ, 25 ਤੋਂ 35%।
ਹੋਰ ਇਹ, ਹਾਂਜੀ ਜੀ ਜੀ ਆਪਣਾ, ਜੀ, ਹੂੰ ਹੂੰ ਅਰੇ ਵਾਹ, ਓਕੇ
ਬੱਚੇ ਨੇ ਆਪਣਾ ਕੰਮ ਸਟਾਰਟ ਕਰਨਾ, ਬੱਚੇ ਨੂੰ ਲੋਨ ਮਿਲਦਾ ਗਵਰਨਮੈਂਟ ਕੰਨੀਓਂ ਸਬਸਿਡੀ, ਇਹ ਮਿਲਦਾ DIC, district industry corporation through.
ਜੀ, ਕਾਰਪੋਰੇਸ਼ਨ ਦੀ ਸਰ।
ਉਹ ਵੀ ਅਸੀਂ ਬੱਚਿਆਂ ਦਾ ਪੂਰਾ ਉਹ ਪ੍ਰੋਜੈਕਟ ਫਾਈਲ ਬਣਾ ਕੇ ਬੱਚੇ ਨੇ ਆਪਣਾ ਕੰਮ ਸਟਾਰਟ ਕਰਨਾ।
ਅੱਛਾ, ਉਹ ਫਿਰ ਤੁਸੀਂ ਬਣਾਉਂਦੇ ਹੋ ਪ੍ਰੋਜੈਕਟ?
ਸਰ, ਅਸੀਂ ਆਪ ਕਰਦੇ ਹਾਂ, ਬੇਸ਼ੱਕ ਨਹੀਂ ਹੈ, ਪਰ ਇਸ ਲਈ ਬੱਚੇ ਦਾ ਸਿਬਲ ਸਕੋਰ ਮੈਟਰ ਕਰਦਾ ਹੈ।
ਕੀ ਬਾਤ ਹੈ ਸਰ,
ਅਸੀਂ ਉਹ ਪ੍ਰੋਜੈਕਟ ਰਿਪੋਰਟ ਬੈਂਕ ਤੱਕ ਲੈ ਜਾਂਦੇ ਹਾਂ, ਬੈਂਕ ਲੋਨ ਉਹ ਬੱਚੇ ਨੂੰ ਦਿੰਦੀ ਹੈ ਜਿਹੜਾ ਬਾਕੀ ਕੰਮ ਸਟਾਰਟ ਕਰਨਾ ਚਾਹੁੰਦਾ ਹੈ।
ਕੀ ਬਾਤ ਹੈ,
ਆਪਣੀ IT ਦੇ ਥਰੂ ਇੱਕ ਐਸਸੀ ਕਾਰਪੋਰੇਸ਼ਨ ਹੈ, ਉਹ ਵੀ ਲੋਨ ਦਿੰਦੀ ਹੈ, ਤੇ ਇੱਕ ਦੂਜਾ ਆਪਾਂ ਹੁਣ ਤੱਕ 45 ਤੋਂ 50 ਬੱਚਿਆਂ ਨੂੰ ਸੈਲਫ ਇੰਪਲਾਈ ਦੇ ਥਰੂ ਵੀ ਲੋਨ ਦਵਾ ਚੁੱਕੇ ਹਾਂ।
ਕੀ ਬਾਤ ਹੈ ਸਰ, ਕੀ ਬਾਤ ਹੈ। ਉਹਨਾਂ ਨੂੰ ਸਬਸਿਡੀ ਦਾ ਪੂਰਾ ਉਹ ਮਿਲਿਆ ਹੋਇਆ ਹੈ।
ਪੂਰਾ ਸਰ, ਜਿਹੜੀ ਹੈਗੀ ਹੈ ਪ੍ਰਧਾਨ ਮੰਤਰੀ ਇੰਪਲਾਇਮੈਂਟ ਜਨਰੇਸ਼ਨ ਪ੍ਰੋਗਰਾਮ, ਉਹ ਸਬਸਿਡੀ ਵਿਦਇਨ 48 ਆਵਰ ਆ ਜਾਂਦੀ ਹੈ, ਪਰ ਬੈਂਕ ਆਪਣੇ ਕੋਲੇ 3 ਸਾਲ ਲਈ ਐਜ ਸਿਕਿਉਰਿਟੀ ਰੱਖਦੀ ਹੈ।
ਹਾਂ ਹਾਂ, ਵਾਹ ਜੀ, ਕਿਆ, ਹਾਂ, ਨੈਚੁਰਲੀ ਨੈਚੁਰਲੀ
ਹਾਂ, ਇਹ ਹਰੇਕ ਬੈਂਕ ਦਾ ਲੋਨ ਆਫ ਇੰਟਰਸਟ ਰੇਟ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਗ੍ਰਾਮੀਣ ਬੈਂਕ ਆ, ਉਹ ਐਸਸੀ ਬੱਚੇ ਨੂੰ 6% ਤੇ ਦੇ ਰਹੀ ਹੈ।
ਜੀ, ਕੀ ਬਾਤ ਹੈ, ਅੱਛਾ ਜੀ,
ਪੰਜਾਬ ਐਂਡ ਸਿੰਧ ਬੈਂਕ 9.25, ਹਰੇਕ ਬੈਂਕ ਦਾ ਅਲੱਗ-ਅਲੱਗ ਹੈ, ਅਲੱਗ-ਅਲੱਗ ਰੇਟ ਹੈ।
ਅਲੱਗ ਅਲੱਗ ਹੈ, ਬਿਲਕੁਲ,
ਤੇ ਇਹ ਇਸ ਲਈ ਹੈ ਕਿਉਂਕਿ ਮੈਂ ਹਰੇਕ ਬੈਂਕ 'ਚ ਜਾ ਕੇ ਆਇਆ, ਰੇਟ ਆਫ ਇੰਟਰਸਟ ਕੀ ਹੈ, ਉਸ ਦੇ ਅਕੋਰਡਿੰਗਲੀ ਮੈਂ ਚਾਹੁੰਦਾ ਬੱਚੇ ਦਾ ਉੱਥੇ ਹੀ ਅਕਾਊਂਟ ਓਪਨ ਹੋਵੇ।
ਜੀ, ਕੀ ਬਾਤ ਹੈ,
ਠੀਕ ਹੈ, ਇਹ ਸਾਡੀ ਡਿਊਟੀ ਹੈ, ਮੋਰਲ ਡਿਊਟੀ ਵੀ ਹੈ।
ਬਿਲਕੁਲ, ਨਾ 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 ਨਾ, ਬਿਲਕੁਲ, ਬਹੁਤ ਅੱਛੀ ਸੋਚ ਹੈ।
ਪਰਮਾਤਮਾ ਨੇ ਸਾਨੂੰ ਜੌਬ ਦਿੱਤੀ ਹੈ, ਅਸੀਂ ਜਿੰਨਾ ਆਪਣਾ ਬੈਸਟ ਦੇ ਸਕੀਏ ਜੀ। Thanks sir.
ਔਰ ਚਹਿਲ ਸਾਹਿਬ ਨੇ ਵਾਕਿਆ ਹੀ, ਮੈਂ ਤਾਂ ਸਵੇਰੇ ਇਹਨਾਂ ਦੀ ਜਿਹੜੀ ਡੀਲਿੰਗ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ, ਔਰ ਇਹਨਾਂ ਨੇ ਲਾਸਟ ਵਿੱਚ ਇੱਕ ਸ਼ਬਦ ਕਿਹਾ ਕਿ ਇਹ ਤਾਂ ਸਾਡੀ ਡਿਊਟੀ ਹੈ, ਮਾਲਕ ਨੇ ਸਾਡੀ ਡਿਊਟੀ ਲਾਈ ਹੈ, ਔਰ ਵਰਨਾ ਅਸੀਂ ਵੀ ਤੁਹਾਨੂੰ ਪਤਾ ਹੀ ਹੈ ਕਿ ਕਦੇ ਸਟੂਡੈਂਟ ਸੀ। ਸੋ ਇਹ ਬਹੁਤ ਵੱਡੀ ਗੱਲ ਹੈ। ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ thanks ਹੈ ਤੁਸੀਂ ਸਾਡੇ ਕੋਲ ਆਏ। ਇਹੀ ਹੈ ਵੀ ਆਪਾਂ ਲੌਂਗ ਟਰਮ ਰਿਲੇਸ਼ਨ 'ਚ ਰਹਿਣਾ ਤੇ ਜਿਹੜੀ ਸਾਡੇ ਕੋਲ ਕੰਪਨੀ ਆਊਗੀ, ਪਲੀਜ਼ ਤੁਸੀਂ ਮੈਸੇਜ ਕਨਵੇ ਕਰਨਾ ਤਾਂ ਕਿ ਆਪਾਂ ਮੈਕਸਿਮਮ ਬੱਚਿਆਂ ਤੱਕ ਅਪਰੋਚ ਕਰ ਸਕੀਏ।
ਬਿਲਕੁਲ, ਵੈਰੀ
ਔਰ ਮੈਂ ਬੱਚਿਆਂ ਨੂੰ ਇਹ ਵੀ ਦੱਸਣਾ ਵੀ IT admission ਕਿੱਦਾਂ ਹੋਊਗੀ ਤੇ ਬੱਚੇ ਇੱਥੇ ਕੇ ਸਕਿੱਲ ਬਣ ਕੇ ਆਪਣੇ ਦੇਸ਼ ਦਾ ਜਾਂ ਆਪਣੀ ਕੌਮ ਦਾ ਨਾਮ ਰੋਸ਼ਨ ਕਰਨ, ਆਪਣੇ ਮਾਂ ਪਿਓ ਦੇ ਲਈ ਕੁਝ ਕਰਨ।
ਜੀ,
ਮੈਂ ਇਹ ਚਾਹੁੰਦਾ ਵੀ ਪੰਜਾਬ ਦੇ ਬੱਚੇ ਆ ਨਾ, ਡਰੱਗਸ ਤੋਂ ਦੂਰ ਕਰਨ ਦਾ ਇੱਕੋ ਹੀ ਰੀਜ਼ਨ ਹੈ ਕਿ ਉਹ ਸਕਿੱਲਡ ਹੋ ਜਾਣ।
ਵੈਰੀ
ਮੇਨ ਪ੍ਰੋਬਲਮ ਡਰੱਗਸ ਦੇ ਵਰਕ ਕਲਚਰ ਪੈਦਾ ਕਰਨਾ, ਉਹ ਸਰ ਸੋਸਾਇਟੀ ਲਈ ਆਪਾਂ ਨੂੰ ਮਿਲ ਕੇ ਕਰਨਾ ਪੈਣਾ। ਇਹ ਸੋਸ਼ਲ ਕਾਜ਼ ਇੱਕ ਬੰਦੇ ਦਾ ਕੰਮ ਨਹੀਂ ਹੈ।
ਨਹੀਂ ਹੈ।
ਤੇ ਕਿ ਅੱਜ ਮੈਂ ਲੱਕੀ ਹਾਂ ਤੁਸੀਂ ਸਾਡੇ ਕੋਲ ਆਏ ਹੋ ਤੇ thanks sir.
ਅਸੀਂ ਵੀ ਗੁਰਪ੍ਰੀਤ ਜੀ ਬਹੁਤ ਲੱਕੀ ਹੈ ਕਿ POSU-NAMA ਚੈਨਲ ਨੇ ਤੁਹਾਡੇ ਨਾਲ ਗੱਲਬਾਤ ਕੀਤੀ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਤੇ ਕੈਮਰਾਮੈਨ ਵਿਸ਼ਨੂੰ ਨੂੰ ਦਿਓ ਇਜਾਜ਼ਤ।